ਕਿ ਉਹ ਲੋ ਜੀ ਸੀਗਾ, ਮਟੀਰੀਅਲ ਬੜਾ ਸੀ।
ਬਿਲਕੁਲ, ਅੱਛਾ ਜੀ। ਅੱਛਾ ਜੀ।
ਉਹ ਕੀਤਾ ਤੇ ਜਦੋਂ ਐਂਡ ਵਾਲਾ ਗੀਤ ਗਾਇਆ ਤੇ ਭਾਈ ਉਹ ਖਾੜਕੂ ਸਿੰਘ ਜਿਹੜੇ ਟੋਰਾਂਟੋ ਆਏ ਸੀ ਵਿੱਚ ਪਹਿਲੇ ਆਇਆ, ਹਾਂ, ਵਿੱਚ ਵਿੱਚ ਹੋਰ ਵੀ ਸੀ ਇੱਕ ਦੋ, ਹੋਰ ਵੀ ਹੋਣੇ ਇੱਕ ਦੋ, ਤੇ ਉਹ ਆ ਗਏ ਜੀ ਸਟੇਜ ਤੇ।
ਅੱਛਾ ਜੀ। ਅੱਛਾ ਜੀ। ਅੱਛਾ, ਪਹਿਲੇ ਦਿਨ ਜਿਹੜੇ ਤੁਸੀਂ ਜਦੋਂ ਕੈਨੇਡਾ ਗਏ ਆ, ਉਹੀ ਬੰਦੇ ਫਿਰ ਤੁਹਾਡੇ ਕੋਲ ਆ ਗਏ ਉਸ ਗੁਰਦੁਆਰੇ ਚ ਆ ਗਏ। ਅੱਛਾ ਜੀ। ਹੂੰ।
ਜਦੋਂ ਉਹਦਾ ਗੀਤ ਲਾਸਟ ਖਤਮ ਹੋਇਆ, ਉਹਨਾਂ ਮਾਈਕ ਫੜ ਲਿਆ, ਮਾਈਕ ਫੜ ਲਿਆ ਤੇ ਉਹਨਾਂ ਨੇ ਅਨਾਉਂਸ ਕੀਤਾ।
ਅੱਛਾ ਜੀ। ਅੱਛਾ ਜੀ। ਹਾਂਜੀ। ਅੱਛਾ ਜੀ, ਪ੍ਰੋਗਰਾਮ ਤੁਹਾਡਾ ਖਤਮ ਹੋਣ ਤੋਂ ਬਾਅਦ।
ਖਦਰ ਹਾਂ ਖੜੋ, ਸਟੇਜ ਤੇ ਬੈਠਿਆ ਸੀ, ਸਟੇਜ ਤੇ, ਹਾਂ, ਇਹ ਖੜਾ ਉੱਥੇ ਅਮਰਜੋਤ ਤੇ ਚਮਕੀਲਾ ਖੜਾ, ਅਸੀਂ ਸਾਰੇ ਥੱਲੇ ਬੈਠੇ ਹੋਏ ਹਾਂ।
ਅੱਛਾ ਜੀ। ਅੱਛਾ, ਸਟੇਜ ਤੇ ਬੈਠਿਆਂ ਤੇ ਉਹਨਾਂ ਨੇ ਮਾਈਕ ਤੇ ਆ ਗਏ ਤੁਹਾਡੇ ਤੇ। ਹਾਂਜੀ। ਅੱਛਾ ਜੀ।
ਆ ਗਏ ਜੀ ਉਹ, ਆਣ ਕੇ ਉਹਨਾਂ ਮਾਈਕ ਫੜ ਲਿਆ। ਉਹ ਕਹਿੰਦੇ ਵੀ ਸਾਧ ਸੰਗਤ ਜੀ,
ਅੱਛਾ ਜੀ।
ਸਾਡੀ ਚਮਕੀਲੇ ਨਾਲ ਗੱਲਬਾਤ ਹੋ ਗਈ,
ਅੱਛਾ ਜੀ।
ਸਾਡੀ ਗੱਲ ਸੁਣੀ ਗਈ, ਇਹਦੀ ਅਸੀਂ ਸੁਣ ਲਈ।
ਅੱਛਾ, ਵੀ ਦੋਹਾਂ ਨੇ ਜਿਹੜੀਆਂ ਗੱਲਾਂ ਸੀ ਇੱਕ ਦੂਜੇ ਨਾਲ ਕੀਤੀਆਂ, ਵੀ ਚਮਕੀਲੇ ਚਮਕੀਲੇ ਨੇ ਸਾਡੀ ਗੱਲ ਸੁਣ ਲਈ, ਅਸੀਂ ਇਹਨਾਂ ਦੀ ਗੱਲ ਜਿਹੜੀ ਆ ਇਹਦੀ ਚਮਕੀਲੇ ਦੀ ਵੀ ਸੁਣ ਲਈ ਆ।
ਹਾਂ ਹਾਂ, ਸਾਡੀ ਸਾਡੀ ਇਹਨੇ ਸੁਣ, ਅਸੀਂ ਇਹਨਾਂ ਦੀ ਸੁਣ ਲਈ। ਹੁਣ ਜਿਹੜੀ ਗੱਲ ਸਾਡੀ ਇਹਦੇ ਨਾਲ ਹੋਈ ਆ, ਅਸੀਂ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ।
ਅੱਛਾ ਜੀ। ਹੂੰ। ਅੱਛਾ ਜੀ।
ਉਹਨਾਂ ਕਿਹਾ ਜੀ ਸਾਡੀ ਪਹਿਲੀ ਗੱਲ ਤਾਂ ਇਹ ਹੋਈ ਆ ਵੀ ਧਾਰਮਿਕ ਗੀਤ ਗਾਇਆ ਕਰੇਗਾ, ਦੂਜੇ ਗੀਤ ਨਹੀਂ ਗਾਇਆ ਕਰੇਗਾ।
ਅੱਛਾ ਜੀ। ਅੱਛਾ ਜੀ, ਨੂਰ ਧਾਰੋ ਧਾਰਮ ਜਿੱਦਾਂ ਹੁਣ ਜੇ ਵਿਆਹ ਦਾ ਅਖਾੜਾ, ਮੇਰੇ ਹਿਸਾਬ ਨਾਲ ਤੁਸੀਂ ਕੀ ਸੋਚਦੇ ਵੀ ਉੱਥੇ ਧਾਰਮਿਕ, ਮਤਲਬ ਉੱਥੇ ਗੁਰਦੁਆਰੇ 'ਚ ਤਾਂ ਠੀਕ ਆ, ਧਾਰਮਿਕ ਸਾਰਾ ਲੱਗ ਗਿਆ।
ਹਾਂ ਹਾਂ, ਚਲੋ ਜੋ ਉਹਨਾਂ ਜੋ ਇਹਨੇ ਕੰਪਰੋਮਾਈਜ਼ ਕਰ ਲਿਆ, ਇਹਨੇ ਵੇਲਾ ਬਚਾਇਆ,
ਉੱਥੋਂ ਉੱਥੋਂ ਤਾਂ, ਕਿਉਂਕਿ ਟੋਰਾਂਟੋ ਤੁਹਾਡਾ ਕੈਨੇਡਾ ਤੋਂ ਤਾਂ ਉਦਾਂ ਵੀ ਸਾਰਾ ਪ੍ਰੋਗਰਾਮ ਖਤਮ ਸੀਗਾ, ਵਾਪਸੀ ਸੀਗੀ।
ਵਾਪਸ ਸਾਡੀ ਵਾਪਸੀ ਸੀ।
ਪਰ ਇਹਦੇ ਵਿੱਚ ਉਹਨੇ ਇਹ ਕਿਹਾ ਹੋਊਗਾ ਵੀ ਇੰਡੀਆ ਜਾ ਕੇ ਵੀ ਤੂੰ ਧਾਰਮਿਕ ਹੀ ਰੋਲ ਪ੍ਰੋਗਰਾਮ ਲਾਉਣੇ।
ਵੇਖੋ ਜੀ, ਉਹਨਾਂ ਨੇ ਗੋਲਮੋਲ ਜੀ ਗੱਲ ਕਰ ਗੋਲਮੋਲ ਗੱਲ ਕਰਤੀ।
ਥੋੜਾ ਬਹੁਤਾ ਤੁਹਾਡੇ ਹੈ
ਉਹ ਮੈਂ ਤੁਹਾਨੂੰ ਦੱਸਦਾ, ਥੋੜ੍ਹੀ ਜਿਹੀ ਇਹ 'ਚ ਵੀ ਕਮੀ ਰਹਿ ਗਈ।
ਕਮੀ। ਹਾਂਜੀ, ਉਹੀ ਆਪਾਂ ਕਮੀ ਤਾਂ ਲੱਭਣੀ ਹੈ ਨਾ ਇਹ ਚੀਜ਼ 'ਚ ਵੀ ਕਿੱਥੇ ਰਹਿ ਗਈ।
ਪਹਿਲਾਂ ਸਾਰੀ ਪਹਿਲਾਂ ਸਾਰੀ ਗੱਲ ਸੁਣ ਲਓ, ਸਾਰੀ ਗੱਲ ਸੁਣੋ ਪਹਿਲਾਂ ਵੀ ਧਾਰਮਿਕ ਗਾਇਆ ਕਰੂਗਾ, ਗੰਦੇ ਗੀਤ ਨਹੀਂ ਗਾਊਗਾ, ਨੰਬਰ ਇੱਕ।
ਹਾਂਜੀ। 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 ਹੂੰ।
ਨੰਬਰ ਦੋ, ਸਿਰ ਤੇ ਪੱਗ ਬੰਨਿਆ ਕਰੂਗਾ।
ਪੱਗ ਬੰਨੇ ਕਰੂਗਾ। ਅੱਛਾ ਜੀ।
ਨੰਬਰ ਤਿੰਨ, ਬੀੜੀ ਸਿਗਰਟ ਨਹੀਂ ਪੀਊਗਾ।
ਹੂੰ। ਅੱਛਾ, ਉਹਨਾਂ ਨੇ ਉਹ ਅਨਾਉਂਸ ਕਰਤਾ ਸੀਗਾ ਉੱਥੇ ਸਪੀਕਰ ਮਾਈਕ ਤੇ।
ਮੈਂ ਤੇ ਅਨਾਉਂਸ ਕੀਤਾ ਸਾਧ ਸੰਗਤ ਕੋਲ,
ਕਿਤੇ ਨਾ ਕਿਤੇ ਫੇਰ ਇਹਦੀ ਵੀਡੀਓ ਵੀ ਮੇਰੇ ਹਿਸਾਬ ਨਾਲ ਤਾਂ ਹੋਣੀ ਚਾਹੀਦੀ, ਕਿਉਂਕਿ ਜਦੋਂ ਚਮਕੀਲੇ ਦੇ ਅਖਾੜੇ ਦੀ ਵੀਡੀਓ ਬਣੀ, ਉਸ ਅਖਾੜੇ ਦੇ ਐਂਡ ਵਿੱਚ ਉਹਨਾਂ ਦੀ ਵੀ ਉਹ ਵੀਡੀਓ ਕਿਤੇ ਕਿਸੇ ਕੋਲ ਹੋਵੇ, ਉਹ ਜ਼ਰੂਰ ਕਿਤੇ ਪਾਓ ਜ਼ਰੂਰ, ਜਿਹਦੇ ਕਿਸੇ ਕੋਲ ਵੀ ਹੋਵੇ।
ਵੀਡੀਓ ਵੀਡੀਓ ਹੋਣੀ ਹੈ, ਉਹ ਹੋਣੀ ਹੈ। ਉਹ ਨਹੀਂ ਜਾਂ ਤਾਂ ਉਹਨਾਂ ਕੋਲ ਆ ਖਾੜ, ਜਾਂ ਤਾਂ ਖਾੜਕੂ ਜਥੇਬੰਦੀਆਂ ਕੋਲ ਆ, ਜਾਂ ਸਾਡੇ ਪ੍ਰਮੋਟਰਾਂ ਕੋਲ।
ਹਾਂ, ਉਹਨਾਂ ਕੋਲ ਜਿਨ੍ਹਾਂ ਨੇ ਤਾਂ ਗੁਰਦੁਆਰੇ 'ਚ ਪ੍ਰੋਗਰਾਮ ਕਰਾਇਆ, ਵੀਡੀਓ ਬਣਾਈ। ਅੱਛਾ, ਉਹਨਾਂ ਕੋਲ ਹੋਏਗੀ ਉਹ। ਨਹੀਂ, ਫਿਰ ਵੀ ਉਹ ਦਿਖਾ ਦੇਣੀ ਚਾਹੀਦੀ ਲੋਕਾਂ ਨੂੰ, ਕਿਉਂਕਿ ਲੋਕਾਂ ਨੂੰ ਤਾਂ ਸੱਚ ਤਾਂ ਹੀ ਸਾਹਮਣੇ ਆਊਗਾ ਉਹ ਗੱਲ ਦਾ।
ਅੱਛਾ, ਹਾਂ,
ਅੱਛਾ ਜੀ, ਉਹ ਇਹ ਗੱਲਾਂ ਇਹਨਾਂ ਦੀਆਂ ਉੱਥੇ ਉੱਥੇ ਉਹਨਾਂ ਨੇ ਕਹਿ ਤਾ ਵੀ ਚਮਕੀਲੇ ਨਾਲ ਗੱਲ ਸਾਡੀ ਮੰਨ ਲਈ ਆ, ਹੋ ਗਈ ਆ।
ਵੀ ਸਾਡੇ ਨਾਲ ਇਹਦੀ ਸਾਡੀ ਕਮਿਟਮੈਂਟ ਹੋ ਗਈ ਹੈ, ਸਾਡੀਆਂ ਗੱਲਾਂ ਇਹਨੇ ਮੰਨ ਲਈਆਂ,
ਧਾਰਮਿਕ ਗੀਤ, ਪੱਗ ਬੰਨਣੀ ਤੇ ਉਹ।
ਅਸੀਂ ਇਹਦੀਆਂ ਮੰਨ ਲਈਆਂ ਵੀ ਬੀੜੀ ਸਿਗਰਟ ਨਹੀਂ ਪੀਊਗਾ, ਪੱਗ ਬੰਨਿਆ ਕਰੂਗਾ, ਧਾਰਮਿਕ ਗਾਊਗਾ, ਗੰਦੇ ਗੀਤ ਨਹੀਂ ਗਾਊਗਾ, ਇੱਥੇ ਗਾਊਗਾ ਜਾਂ ਉੱਥੇ ਗਾਊਗਾ, ਇਹ ਵੇਚ ਦੇ ਕਰਦੇ ਆ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਹੂੰ ਹੂੰ। ਇਹ ਇਹ ਇਹੀ ਗੱਲ ਹੈ ਨਾ ਰਹਿ ਗਈ ਵਿੱਚ ਵੀ ਇੰਡੀਆ ਦੇ ਵਿੱਚ ਜਾਂ ਕਿ ਕੈਨੇਡਾ ਦੇ ਵਿੱਚ।
ਹਾਂ, ਦੱਸਦਾ।
ਹਾਂਜੀ।
ਉਹ ਅਸੀਂ ਨੂੰ ਬਾਅਦ ਚ ਗਿਆ ਤੂੰ ਕਮ ਸੇ ਕਮ ਉਹਨਾਂ ਨੂੰ ਮੌਕਾ ਮੰਗਦਾ ਵੀ ਦੋ ਚਾਰ ਮਹੀਨੇ, ਛੇ ਮਹੀਨੇ ਦਾ ਮੌਕਾ ਦਿਓ।
ਅੱਛਾ ਜੀ। ਨਹੀਂ, ਦੇਖੋ, ਇਹਦੇ ਵਿੱਚ ਜਿਹੜੇ ਗਾਉਣ ਕਲਾਕਾਰ ਨੂੰ ਇੱਕ ਸਾਲ ਚਾਹੀਦਾ ਮੇਰੇ ਹਿਸਾਬ ਨਾਲ, ਕਿਉਂਕਿ ਉਹਨੇ ਰਿਕਾਰਡਿੰਗ ਧਾਰਮਿਕ ਕਰਾਊਗਾ, ਫਿਰ ਉਹ ਗਾਉਣ ਲੱਗੂਗਾ, ਉਹਨੂੰ ਚੇਂਜ ਕਰਨ ਨੂੰ ਤਾਂ ਟਾਈਮ ਇੱਕ ਸਾਲ। ਤੁਹਾਨੂੰ ਕਿੱਦਾਂ ਲੱਗਦਾ ਕਿ ਤੁਹਾਡਾ ਐਕਸਪੀਰੀਅੰਸ ਜ਼ਿਆਦਾ ਆ?
ਕੁਝ ਨਹੀਂ ਨਹੀਂ, ਠੀਕ ਠੀਕ ਹੈ, ਕੁਝ ਰਿਕਾਰਡਿੰਗਾਂ ਕਰਾ ਕੇ ਗਏ ਸੀ, ਉਹ ਵੀ ਗੀਤ ਆਉਣੇ ਸੀ, ਠੀਕ ਹੈ ਨਾ।
ਕਰਾ ਕੇ ਗਏ ਸੀ, ਉਹ ਤਾਂ ਆਉਣੇ ਹੀ ਆ, ਉਹ ਤਾਂ ਆਉਣੇ ਹੀ ਸੀਗੇ। ਬਿਲਕੁਲ।
ਇਹ ਪਹਿਲਾਂ ਸਾਡੇ ਨਾਲ ਕੋਈ ਸਲਾਹ ਕਰਦਾ, ਚਲੋ ਨਹੀਂ ਕੀਤੀ ਉਹਨੇ, ਕਿਸੇ ਹੋਰ ਨਾਲ ਕਰ ਲੈਂਦਾ, ਜਾਂ ਉਹਨਾਂ ਨੂੰ ਉਹਦੇ ਦਿਮਾਗ 'ਚ ਆਉਂਦਾ ਵੀ ਮੈਨੂੰ ਛੇ ਮਹੀਨੇ ਸਾਲ ਦਾ ਟਾਈਮ ਦਿਓ, ਮੈਂ ਹੌਲੀ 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 ਇੱਕ ਸਾਲ 'ਚ ਮੈਂ ਬਿਲਕੁਲ
ਹੂੰ ਹੂੰ ਬਿਲਕੁਲ। ਹੂੰ। ਆ ਵੀ ਇੰਡੀਆ 'ਚ ਜਾ ਕੇ ਵੀ ਜਿ- ਜਿੱਦਾਂ ਉਹ ਦੱਸ ਸਕਦਾ, ਮੈਂ ਬਹੁਤ ਪ੍ਰੋਗਰਾਮਾਂ ਤੇ ਵੀ ਸੁਣਿਆ, ਜਦੋਂ ਦੋ ਚਾਰ ਗਾਣੇ ਧਾਰਮਿਕ ਗਾਲਾਂ ਦੇ ਸੀ, ਉਹ ਕਹਿੰਦਾ ਸੀ ਵੀ ਹੁਣ ਸ਼ਰਾਬ ਚੱਲ ਪਈ, ਮੀਟ ਚੱਲ ਪਿਆ, ਵੀ ਧਾਰਮਿਕ ਗਾਉਂਦਿਆਂ ਦੀ ਵੀ ਬੇਅਦਬੀ ਹੁੰਦੀ ਹੈ ਨਾ ਉਹ ਚੀਜ਼ ਦੀ, ਵੀ ਆਪਾਂ ਉਹਨੂੰ ਛੱਡ ਕੇ ਆਪਾਂ ਦੂਜੇ ਪਾਸੇ ਆ ਜਾਈਏ, ਫਿਰ ਹੀ ਉਹ ਸ਼ੁਰੂ ਕਰਦੇ ਸੀ ਗਾਣੇ।
ਹਾਂ ਹਾਂ ਛੱਡ ਇਸੇ ਵਾ ਇਸੇ ਵਾਸਤੇ ਕਹਿੰਦੇ ਸੀ ਉਹ।
ਇਸੇ ਕਰਕੇ ਹਨਾ, ਕਿਉਂਕਿ ਹੁਣ ਵਿਆਹ ਦੇ ਵਿੱਚ ਤਾਂ ਹੋ ਨਹੀਂ ਸਕਦਾ ਵੀ ਨਰੋਲ ਪੱਗ ਬੰਨ੍ਹ ਕੇ ਤੁਸੀਂ ਧਾਰਮਿਕ। ਹਾਂ, ਮੈਨੂੰ ਲੱਗਦਾ ਵੀ ਉਦਾਂ ਸਟੇਜ ਤੇ ਤਾਂ ਮੇਰੇ ਖਿਆਲ ਤੁਸੀਂ ਸ਼ਰਾਬ ਕਦੀ ਨਹੀਂ ਪੀਂਦੇ ਸੀ ਜਾਂ ਬੀੜੀ ਸਿਗਰਟ ਜਿਹੜਾ ਸਟੇਜ ਦੇ ਵਿੱਚ ਨਹੀਂ ਵਰਤਦੇ ਸੀ, ਮੈਨੂੰ ਇਹ ਸਕਦਾ ਕੋਈ ਇੱਦਾਂ ਦੀ ਚੀਜ਼ ਨਹੀਂ ਵਰਤਦੇ ਸੀ ਹਨਾ,
ਨਾ ਸਟੇਜ ਸਟੇਜ ਤੇ ਅਸੀਂ ਅੱਜ ਤੱਕ ਜੀ, ਮੇਰੇ ਖਿਆਲ ਆ ਮੈਨੂੰ ਵੀ ਅਸੀਂ ਸਟੇਜ ਦੇ ਉੱਤੇ ਨਾ ਸ਼ਰਾਬ ਪੀ ਕੇ ਗਏ ਆ, ਨਾ ਉੱਥੇ ਪੀਤੀ ਹੈ, ਨਾ ਮੀਟ ਖਾਧਾ।
ਤੇ ਨਾ ਚਮਕੀਲਾ ਇਸ ਹੱਕ ਦੇ ਵਿੱਚ ਸੀ।
ਸਾਰੇ ਬੰਦੇ ਸੀ, ਇਹ ਨਹੀਂ ਇੱਕ, ਉਹਦੀ ਸਖਤ ਹਦਾਇਤ ਸੀ ਚਮਕੀਲੇ ਦੀ ਕਿ ਕੋਈ ਬੰਦਾ ਦਾਰੂ ਪੀ ਕੇ ਸਟੇਜ ਤੇ ਨਹੀਂ ਆਊਗਾ, ਕੋਈ
ਹਾਂਜੀ। ਅੱਛਾ ਜੀ। ਕੋਈ ਵੀ ਕੋਈ ਤਮਾਕੂ ਵੀ ਨਹੀਂ, ਕੁਛ ਵੀ ਨਹੀਂ ਤੁਸੀਂ ਵਰਤਦੇ ਸੀ ਉਦੋਂ?
ਨਹੀਂ, ਬੀੜੀ ਬੂੜੀ ਪੀਂਦੇ ਸੀ।
ਵਿੱਚ ਵਿੱਚ ਪੀ ਲੈਂਦੇ ਸੀ?
ਨਹੀਂ, ਵਿੱਚ ਨਹੀਂ।
ਵਿੱਚ ਨਹੀਂ, ਉਹ ਮੈਂ ਕਹਿੰਦਾ ਪਹਿਲਾਂ ਦੀ ਗੱਲ ਬਣ ਕੇ ਸਟੇਜ ਦੇ ਉੱਤੇ ਨਹੀਂ ਚੱਲਦੇ, ਉਹ ਦੇਖਿਆ ਨਹੀਂ ਮੈਂ ਕਿ
ਚਮਕੀਲਾ ਬੀੜੀਆਂ ਦੋ ਪੀ ਦੋ ਬੀੜੀਆਂ ਉਹਨੇ ਪੀ ਕੇ ਸਟੇਜ ਤੇ ਜਾਣਾ। ਜਦੋਂ ਉਹਨੇ ਕਹਿਣਾ ਵੀ ਆ ਜਾਓ ਭਾਈ, ਉਹਨੇ ਕਹਿਣਾ ਟਿੱਕੀ ਨੂੰ ਲਾ ਵੀ ਬੀੜੀ, ਠੀਕ ਹੈ।
ਹਾਂਜੀ ਫਿਰ ਹਾਂਜੀ। ਅੱਛਾ ਅੱਛਾ ਜੀ, ਠੀਕ ਹੈ।
ਉਹਨੇ ਦੋ ਬੀੜੀਆਂ ਕੱਢੀਆਂ, ਪੀ ਕੇ ਫਿਰ ਉਹਨੇ ਕਹਿੰਦਾ ਵੀ ਗਲਾ ਥੋੜ੍ਹਾ ਜਿਹਾ ਚਲੋ ਆਪੋ ਆਪਣਾ ਵਹਿਮ ਵੀ ਹੁੰਦਾ, ਕੋਈ ਹੋ ਵੀ ਸਕਦਾ, ਵੱਡੀ ਗੱਲ ਨਹੀਂ।
ਹੂੰ। ਗਲਾ ਆਪਣਾ, ਹਾਂਜੀ, ਉਹ ਤਾਂ ਚਲੋ ਆਪਣਾ ਕੰਮ ਹੈ, ਕੰਮ ਆ ਨਾ ਉਹਦਾ। ਹੂੰ ਹੂੰ। ਹਾਂਜੀ।
ਉਹ ਲਓ ਜੀ, ਜਦੋਂ ਉਹਨਾਂ ਨੇ ਸ਼ਰਤਾਂ ਹੀ ਮਨਾ ਲਈਆਂ, ਜਕਾਰੇ ਲੱਗੇ ਜੀ, ਬੋਲੇ ਸੋ ਨਿਹਾਲ ਚ ਦੇ ਦੇ ਜਕਾਰੇ ਜਕਾਰੇ ਤੇ ਜਕਾਰਾ।
ਹੂੰ। ਅੱਛਾ, ਉਹ ਤੋਂ ਬਾਅਦ ਲੌਸ ਕਰ ਬਿਲਕੁਲ ਜੀ।
ਹੁਣ ਕਿੱਥੋਂ ਗੇਮ ਸ਼ੁਰੂ ਹੁੰਦੀ ਹੈ?
ਅੱਛਾ ਜੀ।
ਮੈਂ ਤੇ ਪ੍ਰਮੋਟਰ, ਆਹ ਖੱਬੇ ਪਾਸੇ ਮੈਂ ਬੈਠਾ, ਇੱਧਰ ਉਹ ਬੈਠਾ ਆਪਣਾ ਗੋਸਲ, ਮਗਰ ਅਮਰ ਚਮਕੀਲਾ ਤੇ ਅਮਰਜੋਤ ਤੇ ਬਾਕੀ ਦੂਜੀ ਗੱਡੀ ਜਾਏ।
ਹਾਂਜੀ। ਹਾਂਜੀ। ਅੱਛਾ ਜੀ। ਹਾਂਜੀ। ਅੱਛਾ, ਗੱਡੀ 'ਚ ਬਹਿ ਗਏ ਤੁਸੀਂ ਆਉਣ ਲਈ ਇੰਡੀਆ ਨੂੰ?
ਨਹੀਂ, ਘਰੇ ਆਉਣ ਨੂੰ ਵਾਪਸ ਗੁਰਦੁਆਰੇ
ਇਹ ਪ੍ਰੋਗਰਾਮ ਤੋਂ, ਗੁਰਦੁਆਰੇ ਤੋਂ ਤੁਸੀਂ ਘਰ ਚੱਲੇ ਆ?
ਗੁਰਦੁਆਰੇ ਤੋਂ ਘਰ ਚੱਲਿਆ।
ਅੱਛਾ ਜੀ।
ਇਹਨੇ ਕੀ ਕੀਤਾ ਵੀ ਜਦੋਂ ਕਾਰ ਜਾ ਕੇ ਬੈਠੇ, ਕਾਰ ਮਾੜੀ ਅੱਗੇ ਨੂੰ ਗਈ, ਏਰੀਆ ਗੁਰਦੁਆਰੇ ਵਾਲਾ
ਅੱਛਾ। ਨਿਕਲ ਗਏ, ਹਾਂਜੀ, ਕਿਉਂਕਿ ਉਹ ਜੂ ਚੋਂ ਬਾਹਰ ਨਿਕਲ ਗਏ ਤੁਸੀਂ।
ਨਿਕਲ ਗਏ।
ਹਾਂਜੀ, ਬਿਲਕੁਲ।
ਇਹ ਇਹਦੇ ਮਗਰ ਨਾ ਜਿੱਥੇ ਸਮਾਨ ਪਿਆ ਹੁੰਦਾ ਉੱਥੇ ਲੱਗ ਗਿਆ ਸੀ ਬੀੜੀਆਂ ਸਿਗਰਟਾਂ, ਇਹਨੇ ਚੱਕੀ
ਅੱਛਾ ਜੀ। ਹਾਂਜੀ, ਉਹ ਤਾਂ ਚਲੋ ਆਪਾਂ ਜਦੋਂ ਆਪਾਂ ਉਹ ਆਪਣਾ ਕੰਮ ਕਰ ਲਿਆ, ਕੰਮ ਕਰਨ ਤੋਂ ਬਾਅਦ ਆਪਣੇ ਘਰ ਜਾ ਕੇ ਤੁਸੀਂ ਕੀ ਖਾਣਾ, ਮਾੜਾ ਖਾਣਾ, ਚੰਗਾ, ਉਹ ਅਲੱਗ ਹੋ ਜਾਂਦਾ ਫਿਰ।
ਗੱਲ ਉਹ ਇਹਨੇ ਇਹਨੇ ਬੀੜੀ ਤੇ ਪਤਾ ਸਿਗਰਟ ਸੀ, ਉਹ ਚੱਕੀ ਤੇ ਨੇ ਲਾ ਲਈ।
ਅੱਛਾ ਜੀ। ਅੱਛਾ ਜੀ, ਫਿਰ ਹੈਡਿੰਗ ਹੋ ਗਈ ਹੈ ਨਾ, ਸਿਰ ਦਰਦੀ ਹੋਣੀ ਆ ਉਹਦੀ।
ਨਹੀਂ, ਪਰ ਉੱਥੇ ਜਿਹੜੀ ਕਸਮ ਖਾ ਕੇ ਆਇਆ ਗੱਲ ਤੇ ਨੁਕਤਾ ਤੇ ਆ ਪੜਨਾ ਨਾ ਵਿੱਚੋਂ।
ਆ ਗੱਲ ਤਾਂ ਹੁਣ ਉਹਨਾਂ ਨੂੰ ਕਹਿਤਾ ਵੀ ਨਹੀਂ ਪੀਣੀ। ਅੱਛਾ ਅੱਛਾ ਜੀ।
ਉਹ ਜਿਹੜਾ ਸੀਗਾ ਪ੍ਰਮੋਟਰ ਗੋਸਲ, ਉਹਨੇ ਵੇਖਿਆ ਮੇਰੇ ਨਾਲ, ਮੈਂ ਵੇਖਿਆ ਉਹਦੇ ਵੱਲ, ਅੱਖਾਂ 'ਚ ਗੱਲ ਹੋਈ ਵੀ ਇਹ ਕੀ ਹੋ ਰਿਹਾ, ਠੀਕ ਅਨਾਉਂਸਮੈਂਟ ਕੀਤੀ ਹੈ।
ਹੂੰ। ਅੱਛਾ, ਮਤਲਬ ਅੱਖਾਂ ਅੱਖਾਂ 'ਚ ਤੁਹਾਡੀ ਗੱਲ ਹੋਈ ਆ ਵੀ ਵੀ ਆਪਾਂ ਹੁਣੇ ਤਾਂ ਅਨਾਉਂਸਮੈਂਟ ਕੀਤੀ ਆ ਹਨਾ। ਹਾਂ ਹਾਂ।
ਉਹ ਜਦੋਂ ਅਸੀਂ ਉਹਨੂੰ ਨਹੀਂ ਕੁਝ ਕਿਹਾ, ਵਾਪਸ ਆ ਗਏ, ਘਰ ਆ ਗਏ।
ਅੱਛਾ ਜੀ। ਅੱਛਾ ਜੀ। ਹੂੰ ਹੂੰ।
ਉੱਥੇ ਵੀ ਬੀੜੀਆਂ ਸਿਗਰਟਾਂ, ਉਹਨੇ ਬੀੜੀਆਂ ਬੀੜੀਆਂ ਸਿੱਧੀ ਗੱਲ।
ਘਰੇ ਤਾਂ ਦੇਖੋ ਆਪਾਂ ਗਲਾਸੀ ਵੀ ਸਭ ਕੁਝ ਸ਼ਾਮ ਨੂੰ ਜਦੋਂ ਪ੍ਰੋਗਰਾਮ ਤੋਂ ਬਾਅਦ ਲਾਉਣੇ ਆ।
ਉਹ ਮੇਰੇ ਮਨ 'ਚ ਨਾ ਪਤਾ ਨਹੀਂ ਕੀ ਆਇਆ, ਮੈਂ ਕਿਹਾ ਯਾਰ ਇਹਨੇ ਆਪਣੀ ਆਦਤਾਂ ਤੋਂ ਜ਼ਿਆਦਾ ਉੱਥੇ ਹਾਂ ਨਾ ਕਰਦਾ, ਉਹਨਾਂ ਕੋਲ ਟਾਈਮ ਲੈ ਟਾਈਮ ਲੈਂਦਾ।
ਅੱਛਾ ਜੀ। ਔਰ ਉਹਨਾਂ ਟਾਈਮ ਲੈਣਾ ਚਾਹੀਦਾ, ਇਦਾਂ ਨਹੀਂ ਕਹਿਣਾ ਚਾਹੀਦਾ ਮੈਂ ਛੱਡਤਾ, ਸਾਲ ਖੰਡ ਦਾ ਟਾਈਮ ਲੈਣਾ ਚਾਹੀਦਾ ਸੀ ਵੀ ਮੈਨੂੰ ਟਾਈਮ ਦਿਓ ਮੈਨੂੰ।
ਉੱਥੇ ਜਕਾਰੇ ਲੱਗ ਉੱਥੇ ਉੱਥੇ ਜਕਾਰੇ ਲੱਗੇ।
ਹੂੰ।
ਇੰਨਾ ਮਾਹੌਲ ਉਦੋਂ ਖਰਾਬ ਸੀ, ਅੱਤ ਦਾ ਮਾਹੌਲ ਸੀ, ਜਾਂ ਢਾਲ ਲੈਂਦਾ।
ਜਾਂ ਫਿਰ ਆਪਣੇ ਆਪ ਨੂੰ ਬਿਲਕੁਲ ਫਿਰ ਦੂਜੇ ਪਾਸੇ ਢਾਲ ਲੈਂਦਾ ਵੀ ਹਨਾ।
ਨਹੀਂ ਟਾਈਮ ਦਿੰਦੇ ਹੋ, ਉਹਨਾਂ ਟਾਈਮ ਦੇ ਦਿੰਦੇ।
ਹਾਂ। ਹਾਂਜੀ ਹਾਂਜੀ।
ਉਹ ਲੋ ਜੀ ਤੋਂ ਆ ਗਏ ਤੇ
ਅਨ- ਮੈਂ ਇਹਦਾ ਮਤਲਬ ਅਣਗ- ਅਣਗਹਿਲੀ ਕਹਿ ਸਕਦੇ ਇਹਨੂੰ, ਅਣਗਹਿਲੀ ਕੀਤੀ ਹੈ ਨਾ, ਅਣਗਹਿ- ਅਣਗਹਿਲੀ ਕੀਤੀ ਆ, ਕਿਉਂਕਿ ਇਹ ਚੀਜ਼ਾਂ ਦੇ ਵਿੱਚ ਜਦੋਂ ਆਪਾਂ ਨੂੰ ਮੌਤ ਦਿਸਦੀ ਹੋਵੇ ਫੇਰ ਅਣਗਹਿਲੀ ਨਹੀਂ ਕਰਨੀ ਚਾਹੀਦੀ।
ਅ- ਅਣਗਹਿਲੀ, ਬੇਵਕੂਫੀ, ਹਾਂ ਅਣਗਹਿਲੀ ਕਰੋ ਨੇ ਫੇਰ ਨਹੀਂ ਕਰਨੀ ਚਾਹੀਦੀ।
ਉੱਦਾਂ ਤੁਸੀਂ ਆਮ ਗੱਲਾਂ 'ਚ ਕਰੀ ਚੱਲੋ, ਕੋਈ ਗੱਲ ਨਹੀਂ। ਉੱਥੇ ਵੀ ਫਿਰ ਮਤਲਬ ਨਹੀਂ ਗਲੋਂ ਲਾਹ ਕੇ ਤਾਂ ਮੁੜ ਕੇ ਫਿਰ ਕਹਿੰਦੇ ਉਹਨੇ ਕੁਛ ਨਹੀਂ ਹੁੰਦਾ, ਮਤਲਬ ਕਹਿਣ ਦਾ ਉਹ ਕਬੂਤਰ ਨਹੀਂ ਬਿੱਲੀ ਨੂੰ ਦੇਖ ਕੇ ਦਾਖਾ ਮੀਟ ਲੈਂਦਾ ਹੁੰਦਾ ਬਈ, ਹਨਾ, ਉਹੀ ਚੀਜ਼ ਹੋ ਗਈ ਫਿਰ।
ਕਈ ਸੋਢੀ ਸਾਹਿਬ, ਮੈਂ ਦੱਸਦਾ, ਹੁਣ ਜਿਹੜੇ ਸਾਡੇ ਨਾਲ ਬੰਦੇ ਸੀ ਵਿਚਾਰੇ ਢੋਲਕੀ ਵਾਜਿਆਂ ਵਾਲੇ, ਉਹਨਾਂ ਨੂੰ ਇੰਨੀ ਸਮਝ, ਇੰਨੀ ਡੂੰਘਾਈ ਦੇ ਉਹ ਉਹ ਨਹੀਂ ਜਾਂਦੇ ਨਾ ਨਾ ਉਹਨਾਂ ਨੂੰ ਉਹ ਸਮਝ।
ਹਾਂਜੀ। ਹਾਂਜੀ। ਅੱਛਾ ਜੀ, ਉਹਨੇ ਉਹਨੇ ਨਹੀਂ ਸੋਚਿਆ ਕੀ ਹੁੰਦਾ ਕੀ ਨਹੀਂ ਹੁੰਦਾ। ਅੱਛਾ ਜੀ।
ਅੱਛਾ, ਮੈਂ ਕਿਹਾ ਵੀ ਕਾਕਾ ਪਿ੍ਥੀਪਾਲ ਸਿਆਂ ਵੀ ਇਹਨੇ ਨਹੀਂ ਹਟਣਾ, ਕਹਾਣੀ ਹੋ ਗਈ ਖਰਾਬ।
ਅੱਛਾ ਜੀ। ਅੱਛਾ, ਤੁਸੀਂ ਫਿਰ ਉੱਥੇ ਉਹ- ਉਹਨਾਂ ਨੂੰ ਕਿਹਾ ਨਹੀਂ, ਕਹਿਣ ਦੀ ਕੋਸ਼ਿਸ਼ ਨਹੀਂ ਕੀਤੀ ਵੀ ਉੱਦਾਂ ਉੱਦਾਂ ਤੁਹਾਡਾ ਫਰਜ਼, ਜਿੱਦਾਂ ਤੁਸੀਂ ਬਹੁਤ ਨੇੜੇ ਨੇੜੇ ਰਹੇ, ਫਰਜ਼ ਬਣਦਾ ਸੀ ਕਿ ਨਹੀਂ ਥੋੜਾ ਜਿਹਾ ਵੀ ਹਾਂ ਵੀ ਵੀ ਆਪਾਂ ਗਲਤ ਗੱਲ ਲੱਗੇ ਹਾਂ।
ਨਹੀਂ, ਮੈਂ ਨਹੀਂ ਕਿਹਾ। ਫਿਰ ਜਦੋਂ ਨਹੀਂ, ਮੇਰਾ ਹੱਕ ਹੀ ਨਹੀਂ ਬਣਦਾ ਇਹ ਗੱਲ ਕਹਿਣਾ, ਜਦੋਂ ਉਹਨਾਂ ਦੀ ਗੱਲ ਨਹੀਂ ਮੰਨੀ, ਜ- ਜਿਹਨਾਂ ਕੋਲ ਮੌਤ ਦਾ ਡਰ ਹੈ, ਮੇਰੀ ਕਿੱਥੋਂ ਮੰਨ ਜੂਗਾ?
ਮਤਲਬ ਲੋਕਾਂ ਦੇ ਦਿਮਾਗ 'ਚ ਇਹ ਗੱਲ ਹੈ ਨਾ ਇੱਥੇ ਆ ਕੇ ਕੁੰਡੀ ਅੜਦੀ ਆ ਵੀ ਆਪਾਂ ਨਾਲ ਦੇ ਸਾਥੀ ਸੀ ਹਨਾ, ਉਹਨਾਂ ਉਹਨਾਂ ਦੇ ਨਾਲ ਕੰਮ ਕਰਦੇ ਆ, ਰੋਟੀ ਤਾਂ ਆਪਾਂ ਹੱਕ ਦੀ ਖਾਂਦੇ ਆ, ਮਤਲਬ ਕਹਿਣ ਦਾ ਵੀ ਤੁਸੀਂ ਕੰਮ ਕਰਦੇ ਪੈਸੇ ਲੈਂਦੇ ਆ ਹਨਾ।
ਨਹੀਂ ਨਹੀਂ, ਉਹ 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 ਗੱਲਾਂ ਅਸੀਂ ਅਸੀਂ- ਅਸੀਂ ਇੱਥੇ ਕਰਦੇ ਰਹੇ ਹਾਂ। ਉਹ ਉਹ ਤੁਹਾਨੂੰ ਮੈਂ ਦੱਸਦਾ, ਉਹ ਸਾਰੀਆਂ ਗੱਲਾਂ ਹੀ- ਸਾਰੀਆਂ ਗੱਲਾਂ ਵਿੱਚ ਆ ਜਾਂਦੀਆਂ।
ਹਾਂਜੀ, ਉਹ ਤੋਂ ਬਾਅਦ ਫਿਰ ਆਪਾਂ ਇੰਡੀਆ ਆਉਂਦੇ ਆ, ਮਤਲਬ ਕਹਿਣ ਦਾ ਹਾਲੇ ਆਪਾਂ ਉੱਥੇ ਚ- ਅੱਛਾ ਜੀ, ਕੈਨੇਡਾ ਤੋਂ ਜਦੋਂ ਤੁਸੀਂ ਫਿਰ ਇਹ ਗੱਲ ਹੁੰਦੀ ਆ, ਤੁਸੀਂ ਦੇਖਿਆ ਹੀ ਆ, ਗੱਲ ਨਹੀਂ ਤੁਹਾਡੇ 'ਚ ਹੋਈ ਤੇ ਗੋਸਲ ਨੇ ਵੀ ਨਹੀਂ ਗੱਲ ਕੀਤੀ ਇਹ ਬਈ ਵੀ ਤੂੰ ਗਲਤ ਕੀਤਾ?
ਹਾਂ, ਫਿਰ ਫਿਰ ਅਸੀਂ ਉੱਥੋਂ ਫਿਰ ਫਿਰ ਅਸੀਂ ਏਅਰਪੋਰਟ ਤੇ ਆ ਗਏ, ਆ ਗਏ ਏਅਰਪੋਰਟ ਤੇ ਘਰੇ ਘਰੇ ਦੋ ਦਿਨ ਰਹੇ ਆ, ਸ਼ਾਪਿੰਗ ਸ਼ਾਪਿੰਗ ਕੀਤੀ, ਕੋਈ ਨਹੀਂ ਕੀਤੀ, ਨਾ ਉਹਨੇ ਕੀਤੀ ਗੋਸਲ ਨੇ,
ਨਹੀਂ, ਉਹ ਪਹਿਲਾਂ ਘਰ ਗਏ ਹੋਵੋਗੇ ਤੁਸੀਂ, ਗੁਰਦੁਆਰੇ ਤੋਂ ਘਰੇ ਗਏ ਤੇ ਘਰੇ ਫਿਰ ਉਹ ਗੱਲ ਨਹੀਂ ਹੋਈ ਕਦੀ ਉਹ ਗੋਸਲ ਦੇ ਨਾਲ? ਨਾ ਚਮਕੀਲੇ ਨੇ ਨਾ ਗੋਸਲ ਨੇ ਕਿਹਾ ਨਹੀਂ ਵੀ ਤੂੰ ਬੀੜੀ ਪੀਤੀ ਜਾਂ ਤੂੰ ਗਲਤ ਕੀਤਾ ਜਾਂ ਕੀਤਾ?
ਬਿਲ ਬਿਲਕੁਲ ਨਹੀਂ ਕੀਤੀ।
ਅੱਛਾ ਜੀ, ਇਹ ਵੀ ਨਹੀਂ ਗੱਲਾਂ ਹੋਈਆਂ।
ਹਾਂ, ਉਹ ਲੋ ਜੀ, ਅਸੀਂ ਦੋ ਦਿਨ ਬਾਅਦ
ਅੱਛਾ ਜੀ। ਤੇ ਅ- ਕਦੀ ਅਮਰਜੋਤ ਨੇ ਨਹੀਂ ਕਦੀ ਵੀ ਆਪਣੇ ਤੌਰ ਤੇ ਇਹ ਤੁਹਾਨੂੰ ਕਿਹਾ ਹੋਵੇ ਵੀ ਤੁਸੀਂ ਇਹਨੂੰ ਸਮਝਾਓ ਜਾਂ ਉਹ ਗੱਲ ਮੰਨਦਾ ਨਹੀਂ, ਇਦਾਂ ਦੀ ਕਦੀ ਗੱਲ ਕੋਈ ਵਿੱਚ ਹੋਣੀ ਚਾਹੀਦੀ ਸੀ ਮੇਰੇ ਹਿਸਾਬ ਨਾਲ, ਹੋਣੀ ਚਾਹੀਦੀ ਹੈ।
ਹੁਣ ਮੈਂ ਤੁਹਾਨੂੰ ਦੱਸ ਦਿੰਦਾ ਸਾਰੀ ਗੱਲਾਂ, ਵਿੱਚ ਸਾਰੀਆਂ ਗੱਲਾਂ ਆ ਜਾਣੀਆਂ, ਆ ਜਾਣੀਆਂ ਗੱਲਾਂ ਸਾਰੀਆਂ।
ਅੱਛਾ ਜੀ। ਦੋ ਦਿਨ ਤੁਸੀਂ ਆਪਣੀਆਂ ਸ਼ਾਪਿੰਗ ਕਰਕੇ ਮੁੜ ਕੇ ਫਿਰ ਇੰਡੀਆ ਦੀ ਤਿਆਰੀ, ਠੀਕ ਹੈ ਜੀ।
ਆ ਤਿਆਰੀ ਆ ਗਈ, ਆ ਗਏ ਜੀ, ਜਾ ਕੇ ਬਹਿ ਗਏ।
ਅੱਛਾ ਜੀ। ਹੂੰ।
ਅ- ਅ, ਸੀਟਾਂ ਸੀ ਤਿੰਨ, ਮੇਰੀ, ਅਮਰਜੋਤ ਦੀ ਤੇ ਚਮਕੀਲੇ ਦੀ,
ਅੱਛਾ ਜੀ। ਅੱਛਾ ਜੀ, ਤੁਹਾਡੀ ਤੇ ਤਿੰਨ ਵਾਲੀ ਸੀਟ ਤੇ ਸੀਗੀ ਤੇ ਢੋਲਕ ਵਾਲੇ ਇਹਨਾਂ ਦੇ ਦੋਵਾਂ ਵਾਲੇ ਬ- ਨਾਲ ਸਾਈਡ ਤੇ ਹੋਊਗੀ।
ਤਿੰਨਾਂ ਸੀਟ ਦੋ ਦੋ ਵਾਲੀ ਦਾ।
ਅੱਛਾ ਜੀ।
ਉੱਥੇ ਫਿਰ ਮੈਂ ਗੱਲ ਸ਼ੁਰੂ ਕੀਤੀ।
ਹਾਂਜੀ, ਕਿਉਂਕਿ ਫਲਾਈਟ ਦੇ ਵਿੱਚ ਆਪਾਂ ਵਿਹਲੇ ਬੈਠੇ ਹੁੰਦੇ, ਟਾਈਮ ਹੁੰਦਾ ਤੇ ਕਰ ਸਕਦੇ ਗੱਲ ਉੱਥੇ।
ਉਹ ਨਹੀਂ, ਮੈਂ ਮਨ 'ਚ ਧਾਰ ਲਿਆ ਸੀ ਵੀ ਮੈਂ ਜਾ ਕੇ ਇਹਦੇ ਨਾਲ ਕੰਮ ਨਹੀਂ ਕਰਨਾ।
ਅੱਛਾ, ਧਾਰ ਲਿਆ ਵੀ ਇਹਨਾਂ ਨੂੰ ਆਪਾਂ ਕਹਿਣਾ ਗੱਲ ਕਰਨੀ। ਅੱਛਾ, ਤੁਸੀਂ ਤਾਂ ਉੱਥੋਂ ਸੋਚ ਲਿਆ ਵੀ ਵੀ ਇਹ ਖਤਰਾ ਹੈ ਕੰਮ, ਇਹ ਨਹੀਂ ਗੱਲ ਮੰਨਣੀ ਨਹੀਂ ਤੇ ਉਹਨਾਂ ਨੇ ਉਹਨਾਂ ਨੇ ਛੱਡਣਾ ਨਹੀਂ, ਹਨਾ।
ਤੇ ਇਹਨੇ ਮੰਨੀ, ਇਹਨੇ ਮੰਨੀ ਨਹੀਂ, ਇਹ ਇਹਨੇ ਗੱਲ ਉਹਨਾਂ ਦੀ ਮੰਨੀ ਨਹੀਂ, ਪਤਾ ਲੱਗ ਜਾਣਾ ਇਹਦਾ।
ਹੂੰ ਹੂੰ। ਤੇ ਇਹਨਾਂ ਨੂੰ ਪਤਾ ਫਿਰ ਉਹਨਾਂ ਨੂੰ ਉੱਥੇ ਲੱਗ ਗਿਆ ਵੀ ਇਹਨੇ ਫਿਰ ਬੀੜੀ ਪੀ ਲਈ, ਉਹ ਤਾਂ ਗਲਤ ਪਹੁੰਚ ਗਈ ਹੋਣੀ ਫਿਰ, ਚਾਹੇ ਉਹ ਪ੍ਰਮੋਟਰ ਵੀ, ਕਿਉਂਕਿ ਪ੍ਰਮੋਟਰ ਦੇ ਘਰ ਆ ਸਕਦੇ ਆ, ਪ੍ਰਮੋਟਰ ਫਿਰ ਉਹਨਾਂ ਨੂੰ ਇਹ ਵੀ ਦੱਸ ਸਕਦਾ ਵੀ ਇਹਨੇ ਆਹ ਕੰਮ ਕੀਤਾ।
ਪਹੁੰਚ ਸਕਦੀ, ਕੋਈ ਕੋਈ ਵੱਡੀ ਗੱਲ ਨਹੀਂ, ਪਹੁੰਚ ਗਏ। ਪਰ ਦੇਖੋ ਗੱਲ ਇਹ ਹੈ, ਕਈ ਵਾਰੀ ਬੰਦਾ ਗੱਲ ਜਿੰਨੀ ਮਰਜ਼ੀ ਲੁਕੋ ਲਵੇ, ਖਾਧੀ ਪੀਤੀ ਦੀ ਗੱਲ ਮੂੰਹ ਚੋਂ ਨਿਕਲ ਜਾਂਦੀ ਹੈ।
ਨਹੀਂ, ਉਹ ਤਾਂ ਉਹ ਦੇਖੋ ਜੀ, ਉਹ ਉਹਨਾਂ ਨੇ ਦੱਸਣਾ ਹੀ ਉਹਨਾਂ ਨੂੰ, ਜਿਹੜੇ ਬੰਦੇ ਇੱਕਦਮ ਤੁਹਾਡੇ ਪਹੁੰਚਿਆਂ ਤੇ ਘਰੇ ਆ ਗਏ, ਉਹਨਾਂ ਨੂੰ ਕਿਉਂ ਨਹੀਂ ਦੱਸੂਗਾ?
ਦੱਸ ਹੋ ਸਕਦਾ ਹੋ ਸਕਦਾ ਦੱਸਤਾ ਹੋਵੇ।
ਉਹ ਤਾਂ ਦੱਸੂਗਾ, ਦੱਸਦਾ ਹੋਵੇ ਬਿਲਕੁਲ।
ਉਹ ਫਿਰ ਮੈਂ ਜਾ ਕੇ ਨੂੰ ਗਿਆ, ਮੈਂ ਕਿਹਾ ਸੱਜਣਾ ਗੱਲ ਇਹ ਹੈ ਕਿ ਦੇਖ ਮੈਂ ਤੈਨੂੰ ਅੱਗੇ ਵੀ ਕਿਹਾ ਕਿ ਚਮਕ ਆਪਾਂ ਦੋ ਹਜ਼ਾਰ ਛੇ ਮਹੀਨੇ ਇਹ ਕੰਮ ਛੱਡ ਦਈਏ, ਮਾਹੌਲ ਠੰਡਾ ਹੋ ਜਾਏਗਾ, ਫਿਰ ਸ਼ੁਰੂ ਕਰ ਲਾਂਗੇ, ਤੇ ਬੰਦ ਕਰ ਦਈਏ।
ਅੱਛਾ ਜੀ। ਹੂੰ। ਅੱਛਾ ਜੀ। ਹੂੰ। ਅੱਛਾ ਜੀ। ਅੱਛਾ, ਮੇਰੇ ਪ੍ਰੋਗਰਾਮ ਲਾਉਣੇ ਆਪਾਂ ਬੰਦ ਕਰ ਦਈਏ ਇਹ ਉਹਨਾਂ ਨੂੰ ਤੁਸੀਂ ਫਲਾਈਟ ਦੇ ਵਿੱਚ ਹੀ ਆਉਂਦੇ ਆਉਂਦੇ, ਕਿਉਂਕਿ ਆ ਕੇ ਤਾਂ ਜੋ ਹੋਣਾ ਸੀ ਮਾੜਾ ਸਮਾਂ ਹੀ ਮਾੜਾ ਹੀ ਹੋਣਾ ਸੀ, ਕਿਉਂਕਿ ਇੱਥੇ ਮਾੜਾ ਟਾਈਮ ਸੀ ਉਦੋਂ।
ਹਾਂ ਹਾਂ, ਇਹ ਕਰਕੇ ਮਾੜੇ ਹੋਣਾ। ਹਾਂ, ਮੈਂ ਕਿਹਾ ਵੀ ਆਪਾਂ ਤੇਰੇ ਕੋਲ ਇਹ ਤਾਂ ਨਹੀਂ ਤੂੰ ਭੁੱਖਾ ਮਰ ਜਾਏਗਾ, ਔਰ ਰੁਪਈਆ ਬਥੇਰਾ ਦਿੱਤਾ ਮਹਾਰਾਜ ਨੇ, ਅਸੀਂ ਵੀ ਅਸੀਂ ਵੀ ਸਾਥ ਦਾਂਗੇ।
ਹਾਂਜੀ। ਹਾਂਜੀ। ਸਾਰਾ ਕੁਛ ਸਭ ਕੁਛ ਸੀਗਾ ਤੇ ਜ਼ਮੀਨ ਵੀ ਲੈ ਲਈ ਸੀ ਉਦੋਂ, ਸਾਰਾ ਕੁਛ ਬਣਿਆ ਸੀ, ਗੱਡੀ ਵੀ ਸੀਗੀ, ਘਰ ਵੀ ਕੋਠੀ ਵੀ ਬਣੀ ਹੋਈ ਸੀ।
ਹਾਂ ਜ਼ਮੀਨ ਹਾਂ ਵੀ ਮਾਹੌਲ ਅਕਸਰ ਅਕਸਰ ਤਾਂ ਮਾਹੌਲ ਠੰਡਾ ਹੋਊਗਾ ਹੀ, ਹਰ ਚੀਜ਼ ਦਾ ਟਾਈਮ ਹੁੰਦਾ।
ਹਾਂਜੀ। ਟਾਈਮ ਹੁੰਦਾ ਬਿਲਕੁਲ, ਉਹ ਟਾਈਮ ਤਾਂ ਉਹ ਚਲੋ ਹੌਲੀ ਹੌਲੀ ਹੁੰਦਾ ਹੁੰਦਾ ਫਿਰ ਹੁਣ ਫਿਰ ਮਾਹੌਲ ਠੀਕ ਹੋ ਗਿਆ।
ਹਾਂ ਚਾਹੀਦਾ। ਮੈਂ ਕਿਹਾ ਵੀ ਤੂੰ ਇਹ ਕਰ ਵੀ ਛੇ ਕੁ ਮਹੀਨੇ ਠਹਿਰ ਜਾ, ਵੇਖ ਲਾ ਮਾਹੌਲ ਠੰਡਾ ਹੋ ਜਾਊਗਾ, ਫਿਰ ਆਪਾਂ ਸ਼ੁਰੂ ਕਰ ਲਾਂਗੇ।
ਅੱਛਾ ਜੀ। ਅੱਛਾ ਜੀ।
ਕੀ ਫਿਰ ਕਹਿੰਦਾ ਜਿਹੜੀ ਗੋਲੀ ਤੇ ਮੇਰਾ ਨਾਂ ਲਿਖਿਆ ਉਹ ਮੇਰੇ ਵੱਜਣੀ ਵੱਜਣੀ ਹੈ।
ਹੂੰ। ਤੇ ਗੱਲ ਉਹਨਾਂ ਨੇ ਧਾਰ ਲਿਆ, ਫਿਰ ਗੱਲ ਇਹ ਆ ਵੀ ਵੀ ਮੌਤ ਤੋਂ ਡਰਨਾ ਨਹੀਂ, ਗੱਲ ਇਹ ਹੋ ਗਈ ਨਾ ਫਿਰ।
ਫਿਰ ਹਾਂ, ਮੈਂ ਕਿਹਾ ਵੀ ਇਹਨੇ ਮੇਰੀ ਗੱਲ ਜਿਹੜੀ ਮੈਂ ਕੀਤੀ ਹੈ ਉਹ ਇਹਦੇ ਇਹਦੇ ਦਿਮਾਗ 'ਚ ਪਈ ਨਹੀਂ, ਇਹ ਆਪਣੀ ਜਿੱਦ ਤੇ ਖੜਾ।
ਨਹੀਂ ਹਟਣਾ, ਅਸਰ ਨਹੀਂ, ਅਸਰ ਨਹੀਂ ਉਹ ਤੇ। ਹੂੰ।
ਮੈਂ ਕਿਹਾ ਠੀਕ ਹੈ।
ਹੂੰ ਹੂੰ। ਉਹ ਉਹਦੇ ਵਿੱਚ ਵੀ ਆਪਾਂ ਥੋੜ੍ਹੀ ਜਿਹੀ ਇੱਕ ਛੋਟੀ ਜਿਹੀ ਹੋਰ ਗੱਲ ਵਿੱਚ ਮਿਕਸ ਕਰ ਲਈਏ ਵੀ ਇਹ ਪੈਸੇ ਲਈ ਉਹ ਪੈਸਾ ਨਹੀਂ ਛੱਡਣਾ ਚਾਹੁੰਦੇ ਸੀ ਜਾਂ ਕਿ ਇਹ ਉਦਾਂ ਕੋਈ ਤੰਗੀ ਸੀਗੀ ਵੀ ਜਿਹੜਾ ਉਹ ਜਾਨ ਦੇਣ ਨੂੰ ਇੱਕਦਮ ਤਿਆਰ ਹੋ ਗਿਆ, ਕੀ ਹੋਊਗਾ?
ਲੋ ਜੀ, ਹਾਂ ਹਾਂ, ਨਹੀਂ ਨਹੀਂ ਨਹੀਂ, ਉਹਨੂੰ ਇੱਕ ਵਹਿਮ ਸੀ ਵੀ ਮੈਨੂੰ ਪ- ਪੰਜਾਬ ਵਿੱਚ ਮੈਨੂੰ ਕਿਸੇ ਨੇ ਕੁਝ ਨਹੀਂ ਕਹਿਣਾ, ਵੀ ਇਹ ਇਹ ਘਰ ਘਰ ਗਏ ਇਹ ਕੰਮ ਤੋਂ ਵੀ
ਕੁਝ ਨਹੀਂ ਕਹਿਣਾ, ਉਹਦੇ ਦਿਮਾਗ 'ਚ ਇਹ ਗੱਲ ਘਰ ਕਰ ਗਈ ਅੰਮ੍ਰਿਤਸਰ ਵਾਲੇ ਕੰਮ ਤੋਂ ਬਾਅਦ ਜਦੋਂ ਇਹ ਜਾ ਆਏ ਆ, ਉਹ ਘਰ ਕਰ ਗਈ ਵੀ ਮੈਨੂੰ ਕਿਸੇ ਨੇ ਮਾਰਨਾ ਨਹੀਂ, ਕਿਉਂਕਿ ਜੇ ਉਹਨਾਂ ਨੇ ਕਹਿਤਾ ਵੀ ਨਹੀਂ ਮਾਰਨਾ, ਮਾਫ ਕਰਤਾ।
ਉਹ ਉਹ ਉਹਨਾਂ ਮੈਨੂੰ ਮਾਫ ਕਰਤਾ। ਉਹਦਾ ਵੀ ਇੱਥੇ ਇਹਨੂੰ ਸਾਨੂੰ ਉੱਥੇ ਅਸੀਂ ਨਹੀਂ ਹੁੰਦੇ ਸੀ ਦਫ਼ਤਰ, ਇੱਕ ਦੋ ਬੰਦੇ ਉਹਨਾਂ ਦੇ ਹੁੰਦੇ ਸੀ ਗੁਪਤ, ਉਹ ਸਾਨੂੰ ਬਾਅਦ 'ਚ ਚਿੱਠੀ ਆਉਂਦੀ, ਉਹ ਮਿਲ ਕੇ ਜਾਂਦੇ ਸੀ ਉਹ ਉਹ- ਔਰ ਇਹ ਸਹੀ ਸਹੀ ਉਹ ਉਹ ਤਾਂ ਪਿਆਰ ਕਰਦੇ ਸੀ ਇਹਨੂੰ।
ਹੂੰ। ਹੂੰ। ਆ ਤੁਹਾਨੂੰ ਉਹ ਸਹੀ ਬੰਦੇ ਮਿਲਦੇ ਹੁੰਦੇ ਸੀ ਤੁਹਾਨੂੰ, ਉਹ ਨਹੀਂ ਕੁਛ ਵੀ ਕਹਿੰਦੇ ਹੁੰਦੇ ਸੀ, ਨਾ ਡਰ ਸੀ ਤੁਹਾਨੂੰ ਕੋਈ, ਉਹ ਪਿਆਰ ਕਰਦੇ, ਉਹ ਨਹੀਂ ਕੁਛ ਵੀ ਕਹਿੰਦੇ ਸੀ।
ਨਾ ਨਾ ਨਾ, ਉਹ ਇਹਦੇ ਦਿਮਾਗ 'ਚ ਸੀ ਵੀ ਇਹ ਬਾਹਰਲੇ ਬੰਦੇ ਨੇ, ਇਹ ਮੇਰਾ ਕੀ ਕਰ ਲੈਣਗੇ,
ਉਹੀ ਚੀਜ਼ ਇਹਨਾਂ ਨੂੰ ਲੈ ਕੇ ਬਹਿ ਗਏ ਫਿਰ, ਇਹੀ ਕਹਿ ਸਕਦੇ ਹਾਂ। ਬਈ ਜਿਹੜੀ ਪਤਾ ਕੀ ਆ, ਕਈ ਵਾਰੀ ਮਾਰਨ ਵਾਲਾ ਭਾਵੇਂ ਉਹ ਕਹਿੰਦੇ ਹੁੰਦੇ ਵੀ ਕੋਈ ਛੋਟਾ ਜਿਹਾ ਹੀ ਉੱਠ ਕੇ ਕਿਸੇ ਨੂੰ ਇੱਕ ਗੋਲੀ ਚਲਾਉਣੀ ਆ, ਹੁਣ ਵੀ ਕੋਈ ਵੀ ਸਧਾਰਨ ਬੰਦਾ ਕਿਸੇ ਨੂੰ ਮਾਰ ਸਕਦਾ, ਉਹ ਉਹਦੇ ਦਿਮਾਗ 'ਚ ਗੱਲ ਨਹੀਂ ਬੜੀ ਇਹਦੇ ਉਹ ਵੜ ਗਏ ਵੀ ਵੱਡੇ ਬੰਦੇ ਮੇਰੇ ਹੱਕ 'ਚ ਆ, ਮੇਰੇ ਨਾਲ ਆ, ਵੀ ਉਹਨਾਂ ਦੇ ਕਹੇ ਤੋਂ ਬਿਨਾਂ ਕਿਸੇ ਨੇ ਮੈਨੂੰ ਮਾਰਨਾ ਨਹੀਂ।
ਗੋਲੀ ਚਲਾਉਣੀ ਐਦਾਂ ਹੀ ਆ। ਮਾ- ਉਹ ਵੀ ਵੱਡੇ ਬੰਦੇ ਮੇਰੇ ਹੱਕ 'ਚ ਆ, ਮੈਨੂੰ ਮਾਰ ਨਹੀਂ ਸਕਦੇ।
ਇਹ ਕਹਾਣੀ ਆ ਗਈ, ਇਹ ਗੱਲ ਸੀ।
ਉਹਦੇ ਦਿਮਾਗ 'ਚ ਆਹ ਗੱਲ ਸੀ, ਕਿਉਂਕਿ ਸਾਨੂੰ ਪਤਾ ਤੇ ਸਾਨੂੰ ਵੀ ਸੀਗਾ ਵੀ ਮਿਲਦੇ ਜਾਂਦੇ ਆ, ਠੀਕ ਹੈ।
ਹਾਂਜੀ। ਹਾਂਜੀ।
ਉਹ ਉਹ- ਉਹਨੂੰ ਇਹ ਪਤਾ ਸੀ ਵੀ ਖੋਰੇ ਇਹਨਾਂ ਨੂੰ ਇਹ- ਇਹਨਾਂ ਨੂੰ ਪਤਾ ਨਹੀਂ, ਮੈਨੂੰ ਮਿਲਦੇ ਆ, ਮੇਰੀ ਉਹਨਾਂ ਨਾਲ ਆੜੀ ਆ, ਮ- ਮੈਨੂੰ ਪਿਆਰ ਕਰਦੇ ਆ।
ਆੜੀ ਆ, ਗੱਲ ਹੈਗੀ, ਪਿਆਰ ਕਰਦੇ ਆ।
ਉਹਦੇ ਦਿਮਾਗ 'ਚ ਆਹ ਕੀੜਾ ਵੜਿਆ ਸੀ ਵੀ ਮੈਨੂੰ ਨਹੀਂ ਮਾਰ ਸਕਦੇ,
ਉਹਨੂੰ ਉਹ ਨਹੀਂ ਪਤਾ ਸੀ ਵੀ ਛੋਟੇ ਥੱਲਿਓਂ ਆ ਕੇ ਕੋਈ ਵੀ ਗੋਲੀ ਮਾਰ ਸਕਦਾ ਮੇਰੇ ਵੀ।
ਥੱਲੇ ਗੋਲੀ ਮਾਰ
ਇੱਕ ਤੂੰ ਇੱਕ ਉਹਨੂੰ ਇਹ ਵੀ ਪਤਾ ਸੀ ਮੈਂ ਪ੍ਰੋਗਰਾਮਾਂ ਤੇ ਤਾਂ ਰੋਜ਼ ਜਾਣਾ, ਰੋਜ਼ ਰਾਹ 'ਚ ਫਿਰਨਾ, ਕਿਤੇ ਵੀ ਕੋਈ ਵੀ ਮਾਰ ਸਕਦਾ, ਸੌਖਾ ਸੀ, ਮਤਲਬ ਕਹਿਣ ਦਾ ਇਹਨੂੰ ਕੋਈ ਲੱਭਣ ਦੀ ਲੋੜ ਨਹੀਂ ਸੀ, ਇਹ ਤਾਂ ਆਪ ਲੋਕਾਂ ਦੇ ਵਿੱਚ ਰਹਿੰਦਾ ਸੀ।
ਸਕਦੇ, ਰੋਜ਼ ਆਣਾ ਤੇ ਸਭ ਤੋਂ ਡਰ ਦਿਮਾਗ ਤੋਂ ਡਰ ਹੈ ਨਹੀਂ ਸੀ ਵੀ ਉਹਨੂੰ ਇੱਕ ਰੁਪਿਆ ਵੀ ਨਹੀਂ, ਇੱਕ ਰੁਪਿਆ ਇੱਕ ਰੁਪਏ ਤੋਂ ਵੀ ਮੈਨੂੰ ਇਹ ਮਾਰ ਦੇਣਗੇ।
ਹਾਂਜੀ, ਮਤਲਬ ਉਹ ਪੈਸਿਆਂ ਦਾ ਵੀ ਲਾਲਚ ਨਹੀਂ ਸੀ, ਆਪਣੇ ਕੰਮਾਂ ਦਾ ਲਾਲਚ ਨਹੀਂ ਸੀ, ਉਹਦੇ ਕੋਲ ਸਭ ਕੁਝ ਹੈਗਾ ਸੀ।
ਨਹੀਂ, ਕੋਈ ਪੈਸੇ ਦਾ ਲਾਲਚ ਨਹੀਂ ਸੀ।
ਉਹ ਉਹ ਇਕੱਠੇ ਕਰਨ ਵਾਲੀ ਗੱਲ ਨਹੀਂ ਸੀ।
ਨਹੀਂ ਨਹੀਂ ਨਹੀਂ, ਲਾ
ਇਹਦੇ ਵਿੱਚ ਮੌਤ ਨੂੰ ਗਲ ਲਾਉਣ ਵਾਲੀ ਗੱਲ ਇਹ ਹੋ ਗਈ ਆ ਵੀ ਨਿਡਰ।
ਅਮਰਜੋਤ ਤਾਂ ਅਮਰਜੋਤ ਤਾਂ ਮੰਨਦੀ ਸੀ, ਉਹ ਤਾਂ ਇੱਕ ਪ੍ਰੋਬਲਮ ਲਾ ਕੇ ਥੱਕ ਜਾਂਦੀ ਸੀ।
ਅੱਛਾ ਜੀ।
ਉਹ ਉਹ ਤਾਂ ਸ਼ੁਕਰ ਕਰਦੀ ਕਿ ਜਿੱਦਣ ਕਿਤੇ ਵਿਹਲੇ ਉੱਠਿਆ ਨਾ, ਉਹ ਤਾਂ ਚਾਹੁੰਦੀ ਸੀ ਵੀ ਛੱਡ ਦੇਵੇ।
ਅੱਛਾ ਜੀ। ਵੀ ਨਾ ਲੱਗੇ ਦੋ ਪ੍ਰੋਗਰਾਮ ਨਾ ਲੱਗਣ। ਇਹ ਗੱਲ ਵੀ ਆਪਾਂ ਥੋੜੀ ਜਿਹੀ ਵਿੱਚ ਲਿਆਉਣੀ ਆ, ਪ੍ਰੋਗਰਾਮ ਦੋ ਤਾਂ ਲੱਗਦੇ ਹੁੰਦੇ ਸੀ, ਮੈਨੂੰ ਤਾਂ ਪਤਾ ਕਿ ਮੈਂ ਕਹਿ ਸਕਦਾ।
ਨਹੀਂ, ਦੋ ਨਹੀਂ ਲੱਗੇ, ਦੋ ਨਹੀਂ ਲੱਗਦੇ ਜੀ, ਕਿਤੇ ਕਿਤੇ ਕੋਈ।
ਹਾਂ, ਮਤਲਬ ਕਹਿੰਦਾ ਜੀ ਸਵੇਰ ਸ਼ਾਮ ਪ੍ਰੋਗਰਾਮ ਕਈ ਇਦਾਂ ਦੇ ਮਿਲੇ, ਇਦਾਂ ਦੇ ਹੈਗੇ ਆ ਵੀ ਲੱਗੇ ਆ, ਲੱਗੇ ਆ।
ਨਹੀਂ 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 ਨਹੀਂ, ਉਹ ਨਹੀਂ, ਉਹ ਉਹ ਯਾਰੀ ਦੋਸਤੀ ਵਾਲੇ ਕੋ ਜਿਵੇਂ ਵਗਾਰ ਕਹਿੰਦੇ ਜਿਹਨੂੰ ਆਪਾਂ।
ਹਾਂ, ਮੈਂ ਕਹਿੰਦਾ ਵੀ ਉਹ ਜਿੱਥੇ ਤੁਹਾਨੂੰ ਕਹਿਣਾ ਨਹੀਂ ਮੋੜ ਸਕਦੇ ਉੱਥੇ ਲੱਗੇ ਆ। ਇਸ ਗੱਲ ਦਾ ਕਿਉਂਕਿ ਮੈਨੂੰ ਖੁਦ ਆਪ ਨੂੰ ਪਤਾ
ਨਹੀਂ, ਜਿਹੜੇ ਤੁਸੀਂ ਵੇਖੇ ਹੋਣਗੇ ਇੱਕ ਦੋ, ਮੈਂ ਮੰਨਦਾ, ਪਰ ਮੇਰਾ ਖਿਆਲ ਵੀ ਮੇਰੇ ਜੀਵਨ 'ਚ ਉਹਦੇ ਨਾਲ
ਪ੍ਰੋਗਰਾਮ, ਹਾਂਜੀ, ਇਦਾਂ ਦੇ ਹੋਏ ਸੀ, ਹੋਏ ਸੀਗੇ ਪਹਿਲਾਂ ਤੋਂ। ਜਦੋਂ ਅਸਲ 'ਚ ਮੈਨੂੰ ਲੱਗਦਾ ਵੀ ਉਹ ਜਦੋਂ ਮਨਕੋ ਆ ਗਿਆ ਨਾ, ਉਹਨਾਂ ਟਾਈਮਾਂ ਦੇ ਵਿੱਚ ਫਿਰ ਨਹੀਂ ਦੋ ਦੋ ਬੁੱਕ ਕੀਤੇ ਹੋਣੇ ਆ।
ਬਾਅਦ 'ਚ ਕੀਤੇ ਹੋਣ।
ਤੁਹਾਡੇ, ਹਾਂ, ਤੁਹਾਡੇ ਟਾਈਮ ਦੇ ਵਿੱਚ ਤਾਂ ਕਿਉਂਕਿ ਉਦੋਂ ਤਾਂ ਇਦਾਂ ਦਾ ਪ੍ਰੋਗਰਾਮ ਇਦਾਂ ਦਾ ਸੀ, ਸਾਰਾ ਦਿਨ ਇੱਕ ਪ੍ਰੋਗਰਾਮ ਲੱਗ ਜਾਂਦਾ ਹੁੰਦਾ ਸੀ,
ਇੱਕ ਪ੍ਰੋਗਰਾਮ ਲਾ ਕੇ ਅਮਰਜੋਤ ਤੋਂ ਮੁੜ ਕੇ ਉਹਦੇ 'ਚ ਬੋਲਣ ਦੀ ਆਵਾਜ਼ ਨਹੀਂ ਹੁੰਦੀ।
ਥੱਕ ਜਾਂਦਾ ਬੰਦਾ ਕਿਉਂਕਿ ਜ਼ੋਰ ਵੀ ਬਹੁਤ ਗਾਣੇ ਜੋ।
ਉਹ ਦੂਜਾ ਉਹ ਮਰਦੀ ਮਰਦੇ ਦੂਜਾ ਪ੍ਰੋਗਰਾਮ ਉਹ ਨਹੀਂ ਕਰਦੇ ਸੀ।
ਹੂੰ
ਇਹ ਕਰ ਸਕਦਾ ਸੀ, ਉਹ ਨਹੀਂ ਕਰਦੇ ਹੁੰਦੇ।
ਹਾਂ, ਉਹ ਉਹ ਜਵਾਬ ਦੇ ਦਿੰਦੇ ਸੀ।
ਹਾਂ, ਕੋਈ ਵਿਗਾੜ ਹੈ, ਜਿਵੇਂ ਭਵਰਾ ਸੀਗਾ, ਇਹਦੇ ਕਰੀ ਉੱਥੇ ਕੰਟਰੋਵਰਸੀ ਸੀ।
ਹਾਂਜੀ।
ਹਾਂਜੀ, ਇਹਦਾ ਵਿਗਾੜ ਵੀ ਸਾਨੂੰ ਯਾਰ ਹੋ ਕੇ ਜਾਈ, ਉਹ ਵੱਖਰੀ ਗੱਲ ਆ।
ਹੂੰ ਹੂੰ ਹਾਂ, ਉਹ ਉਹ ਉਹੀ ਮੈਂ ਕਹਿੰਦਾ ਵੀ ਕਿਤੇ ਨਾ ਕਿਤੇ ਲਾਉਣਾ ਪੈ ਜਾਂਦਾ ਸੀ ਮਜਬੂਰੀ ਨੂੰ। ਤੇ ਅਮਰਜੋਤ ਨੂੰ ਕਦੀ ਨਹੀਂ ਤੁਸੀਂ ਕਦੀ ਸਮਝਾਉਣ ਦੀ ਉਹਨੂੰ ਪੱਖ ਤੇ ਕੀਤੀ ਹੋਵੇ ਵੀ ਇਹਨੂੰ ਸਮਝਾਵੇ, ਜਾਂ ਕਿ ਉਹ ਅਮਰਜੋਤ ਦੀ ਵੀ ਨਹੀਂ ਸੁਣਦਾ ਸੀ ਜਾਂ ਉਹਨੂੰ ਦੱਸਦਾ ਨਹੀਂ ਸੀ, ਜਿੱਦਾਂ ਤੁਹਾਨੂੰ ਨਹੀਂ ਦੱਸਿਆ, ਤੁਹਾਨੂੰ ਨਹੀਂ ਦੱਸਿਆ, ਇਦਾਂ ਹੀ ਹੋ ਸਕਦਾ ਉਹਨੂੰ ਵੀ।
ਨਹੀਂ, ਅਮਰ ਅਮਰਜੋਤ ਨੂੰ ਅਸੀਂ ਇੱਕ ਦੋ ਵਾਰੀ ਕਿਹਾ ਕਿ ਇਹਨੂੰ ਮਾੜਾ ਜਿਹਾ ਬੰਦ ਕਰ ਦਈਏ ਪ੍ਰੋਗਰਾਮ ਵੀ ਸ਼ਾਂਤੀ ਹੋ ਜਾਂਦੀ, ਹੋ ਜਾਣੀ ਸ਼ਾਂਤੀ।
ਅੱਛਾ ਜੀ। ਹਾਂਜੀ, ਕਿਉਂਕਿ ਜਨਾਨੀ ਹੁਣ ਜੇ ਹਸਬੈਂਡ ਵਾਈਫ ਆ, ਉਹ ਉਹਨਾਂ ਦਾ ਵਿਆਹ ਹੋਇਆ ਤਾਂ ਉਹਦਾ ਉਹੀ ਸਮਝਾ ਸਕਦੀ ਸੀ ਵੱਧ ਤੋਂ ਵੱਧ ਜ਼ਿਆਦਾ ਉਹਨੂੰ।
ਨਹੀਂ ਮੰਨਦਾ ਸੀ ਕਿਸੇ ਦੀ।
ਉਹ ਨਹੀਂ, ਉਹਦੀ ਵੀ ਉਹਦੀ ਵੀ ਨਹੀਂ ਸੁਣਦਾ ਸੀ ਤੇ ਉਹਨੂੰ ਕਿਸੇ ਨੂੰ ਵੀ ਉਹਨੇ ਦੱਸਿਆ ਨਹੀਂ ਅਮਰਜੋਤ ਨੇ ਵੀ ਆਪਣੇ ਘਰਦਿਆਂ ਨੂੰ ਜਾਂ ਉਹਦੀ ਭੈਣ ਨੂੰ ਜਾਂ ਕਿਸੇ ਨੂੰ,
ਨਹੀਂ, ਉਹਨੂੰ ਇਹੋ ਹੀ ਕਹਿੰਦਾ ਸੀ ਵੀ ਮੈਨੂੰ ਕੋਈ ਨਹੀਂ ਹੁੰਦਾ, ਮੇਰੇ ਸਾਰੇ ਬੇਲੀ ਮੇਰੇ।
ਕੁਛ ਨਹੀਂ ਹੁੰਦਾ। ਉਹਦੇ ਦਿਮਾਗ 'ਚ ਵੀ ਉਹੀ ਗੱਲ ਬਿਠਾਤੀ, ਮਤਲਬ ਉਹਨੇ ਵੀ ਘਰਦਿਆਂ ਨੂੰ ਦੱਸਿਆ ਨੀ ਵੀ ਨਾ ਹੀ ਦੱਸੋ, ਕੋਈ ਡਰੂਗਾ ਜਾਂ ਕਿੱਦਾਂ।
ਉਹ ਉਹ ਬਿਠਾ ਬੇਧੜਕ ਹੋ ਕੇ ਕੰਮ ਕਰਦਾ ਸੀ, ਉਹਨੂੰ ਕੋਈ ਡਰ ਨਹੀਂ ਸੀ, ਬੇਧੜਕ।
ਅੱਛਾ ਜੀ। ਹੂੰ ਹੂੰ
ਉਹਨੇ ਨਹੀਂ ਵੇਖਣਾ ਵੀ ਹਨੇਰਾ ਕਿ ਸਵੇਰਾ, ਨਹੀਂ ਤਾਂ ਬੰਦੇ ਨੂੰ ਡਰ ਹੋਵੇ, ਬੰਦਾ ਥੋੜਾ ਸੰਭਲ ਕੇ ਚੱਲਦਾ, ਮੇਰੇ ਕੋਲ ਆਣਾ ਸੰਭਲ ਕੇ ਚੱਲਦਾ।
ਅੱਛਾ ਜੀ। ਹਾਂ, ਵੀ ਵੀ ਮੈਂ ਹੁਣ ਵੇਲੇ ਕੁ ਵੇਲੇ ਨਹੀਂ ਤੁਰਨਾ ਜਾਂ ਕਿਤੇ ਜਾਣਾ ਨਹੀਂਗਾ। ਉਹ ਤਾਂ ਹੁਣ ਉਸ ਟਾਈਮ ਵੀ ਸਿਖਰ ਦੁਪਹਿਰੇ ਚੱਲ ਮਾਰਨ ਵਾਲੀ ਆ ਗਿਆ, ਉਸ ਵੇਲੇ ਵੀ ਬੇਧੜਕ ਗੱਡੀ ਚ ਉਤਰ ਰਿਹਾ ਸੀ, ਪਤਾ ਨਹੀਂ ਸੀ ਕਿਉਂਕਿ ਇੱਕ ਗੋਲੀ ਮਾਰਨ ਤਾਂ ਜਿੱਦਾਂ ਹੁਣ ਕਹਿ ਦਈਏ ਵੀ ਦੋ ਗੋਲੀਆਂ ਚਲਾਈਆਂ ਬੰਦੇ ਨੇ ਮਰੀ ਜਾਣਾ, ਸਟੇਟਾਂ ਦਾ ਕੰਮ ਹੁੰਦਾ।
ਬਾਬਿਓ, ਐਡਾ ਰੱਜ ਵੇ ਕਿ ਸੀਨਾ ਉਦਾਂ ਹੀ ਚੌੜਾ ਹੋ ਜਾਂਦਾ ਬੰਦੇ ਦਾ।
ਬਿਲਕੁਲ ਬਿਲਕੁਲ, ਉਹ ਉਹਨਾਂ ਦਾ ਉਹਨਾਂ ਦਾ ਧਿਆਨ ਵੀ ਵੈਸੇ ਪ੍ਰੋਗਰਾਮ 'ਚ ਹੀ ਸੀਗਾ ਸਟੇਜ 'ਚ, ਉਹਨਾਂ ਦਾ ਇਦਾਂ ਨਹੀਂ ਸੀ ਵੀ ਸਾਨੂੰ ਗੋਲੀ ਮਾਰ ਕੇ ਕੋਈ ਮਾਰ ਦੂਗਾ, ਇਦਾਂ ਹੈ ਨਹੀਂ ਸੀ ਉਹਨਾਂ ਨੂੰ।
ਠੀਕ ਹੈ। ਉਹ ਫਿਰ ਉੱਥੇ ਨੂੰ ਇਹ ਜਹਾਜ਼ ਗਿਆ ਨੂੰ ਵੀ ਛੱਡ ਦੀ ਆਪਾਂ, ਮੰਨ ਲੈ ਮੇਰੀ ਗੱਲ।
ਅੱਛਾ ਜੀ। ਅੱਛਾ ਜੀ।
ਤੇ ਮੈਂ ਹੋਰ ਨਹੀਂ ਕੁਝ ਗਿਆ ਇਹਨੂੰ, ਏਅਰਪੋਰਟ ਤੇ ਆ ਗਿਆ, ਬਾਹਰ ਨਿਕਲੇ, ਬਾਹਰ ਨਿਕਲੇ ਨੇ ਗੱਡੀ 'ਚ ਦਿੱਲੀ ਏਅਰਪੋਰਟ।
ਅੱਛਾ ਜੀ। ਹੂੰ। ਤੇ ਦਿੱਲੀ ਏਅਰਪੋਰਟ ਤੇ ਜਦੋਂ ਤੁਸੀਂ ਉਤਰੇ ਆਏ? ਅੱਛਾ ਜੀ। ਉਹ ਤੋਂ ਬਾਅਦ ਰਾਤ ਫੇਰ ਨਹੀਂ ਗੱਲ ਹੋਈ, ਸੁੱਤੇ ਆਏ ਫੇਰ ਕਿ ਜਾਂ ਗੱਲਾਂ ਕਰਦੇ ਆਏ?
ਮੇਰੀ ਗੱਲ ਤੇ ਸੁਣੋ, ਮੈਂ ਤੇ ਨਾਲ ਹੀ ਨਹੀਂ ਆਇਆ ਸੀ,
ਨਹੀਂ, ਆਪਾਂ ਜਦੋਂ ਜਹਾਜ਼ 'ਚ ਫਲਾਈਟ 'ਚ ਆਉਂਦੇ ਸੀ,
ਜਹਾਜ਼ ਵਿੱਚ ਸੌਂ ਗਏ, ਕਦੀ ਖਾਣ ਪੀਣਾ ਪਏਗਾ, ਦਾਰੂ ਪੀਣਾ, ਦਾਰੂ ਪੀ ਤੇ ਬੇਹੋਸ਼ ਹੋ ਕੇ ਬਹਿ ਸੀ, ਲੰਮਾ ਸਫ਼ਰ ਹੈ ਭੈਣ ਚੋਦ।
ਮਤਲਬ ਗੱਲਾਂ ਬਾਤਾਂ ਕਰਦੇ ਆਏ ਆ। ਅੱਛਾ ਜੀ, ਠੀਕ ਹੈ, ਆਪੇ ਨਿਕਲ ਜਾਊਗਾ ਕਿਉਂਕਿ ਕੈਲੀਫੋਰ ਉਧਰੋਂ ਕਾਫੀ ਟਾਈਮ ਲੱਗ ਜਾਂਦਾ।
ਹਾਂ ਨਹੀਂ ਆਪੇ ਹਾਂ ਰਾਹ 'ਚ ਸਟੇ ਹੁੰਦੀ ਸੀ, ਤਾਸ਼ਕੰਦ ਇੱਕ ਵਾਰੀ ਹੋਈ ਹੈ, ਇੱਕ ਕੁਵੈਤ ਹੋਈ ਇੱਕ ਵਾਰੀ, ਇੱਦਾਂ ਰਾਹ 'ਚ ਸਟੇ ਹੋ ਜਾਂਦੀ ਹੈ।
ਅੱਛਾ ਜੀ। ਅੱਛਾ ਜੀ, ਦੋ ਦੋ ਸਟੇਆਂ ਸੀਗੀਆਂ ਤੁਹਾਡੀਆਂ ਜਾਂਦਿਆਂ ਆਉਂਦਿਆਂ, ਤੇ ਤੇ ਉੱਥੇ ਵੀ ਖਾ ਪੀ ਕੇ ਬੈਠੇ ਰਹੇ ਚਲੋ।
ਹਾਂ, ਚਾਰ ਘੰਟੇ ਦੀ ਸਟੇ ਹੁੰਦੀ ਹੈ। ਸੋ ਅਠਾਰਾਂ ਘੰਟੇ ਦਾ ਸਫ਼ਰ, ਚਾਰ ਘੰਟੇ ਸਟੇ।
ਹਾਂਜੀ, ਠੀਕ ਹੈ ਜੀ, ਠੀਕ ਹੈ।
ਉਹ ਲਓ ਜੀ, ਦਿੱਲੀ ਆ ਗਏ, ਕਾਰ ਆ ਗਏ, ਕਾਰ 'ਤੇ ਬਹਿ ਗਏ।
ਅੱਛਾ, ਦਿੱਲੀ ਆ ਗਏ ਜੀ ਤੁਸੀਂ। ਅੱਛਾ ਜੀ। ਅੱਛਾ ਜੀ।
ਆਂਦੇ ਬਹਿ।
ਇਹ ਇਹਨੀ ਗੱਡੀ ਆਪਣੀ ਚ ਹੀ ਗਈ ਸੀਗੀ ਜਾਂ ਕੀਤੀ
ਯਾਰ ਇਹ ਹੁਣ ਮੈਨੂੰ ਯਾਦ ਨਹੀਂ ਵੀ ਟੈਕਸੀ ਕੀਤੀ ਕਿ ਗੱਡੀ ਆ ਵੀ ਇਹ
ਜਾਂ ਇਹਨਾਂ ਦੇ, ਕਿਉਂਕਿ ਮੈਨੂੰ ਲੱਗਦਾ ਟੈਕਸੀ ਕੀਤੀ ਹੋਊਗੀ ਕਿ ਇੱਧਰੋਂ ਉਦੋਂ ਟਾਈਮ ਬਾਰਾਂ ਤੇਰਾਂ ਘੰਟੇ ਲੱਗ ਜਾਂਦੇ ਸੀ, ਨਹੀਂ ਜਾਂਦੇ ਸੀ।
ਟੈਕਸੀ ਕੀਤੀ ਹੋਣੀ। ਹਾਂ, ਟੈਕਸੀ ਕੀਤੀ।
ਅੱਛਾ ਜੀ।
ਆਂਦਾ ਬਹਿ ਜਾ।
ਅੱਛਾ, ਤੈਨੂੰ ਕਹਿੰਦਾ ਬਹਿ ਜਾ।
ਮੈਂ ਕਿਹਾ ਮੈਂ ਨਹੀਂ ਬਹਿਣਾ।
ਅੱਛਾ ਜੀ, ਇੱਕੋ ਕਾਰ ਚ ਆਉਣਾ ਸੀ ਉੱਦਾਂ ਸਾਰਿਆਂ ਨੂੰ ਤੁਸੀਂ?
ਇਹ ਇੱਕੋ ਕਰ ਲਿਆ।
ਹਾਂਜੀ।
ਆਂਦਾ ਕੀ ਗੱਲ? ਮੈਂ ਕਿਹਾ ਯਾਰ ਮੈਂ ਜਾਣਾ ਨਹੀਂ।
ਅੱਛਾ, ਅੜ ਗਏ ਤੁਸੀਂ ਉੱਥੇ ਬ੍ਰੇਕ ਲਾ ਲਈ।
ਨਹੀਂ ਨਹੀਂ, ਮੈਂ ਉੱਥੇ ਵੀ ਮੈਂ ਕੋਈ ਨਹੀਂ ਗਿਆ।
ਅੱਛਾ, ਉਹਨੇ ਉੱਥੇ ਫਿਰ ਉਹ ਗੱਲ ਨਹੀਂ ਤੁਹਾਡੀ ਸਮਝ ਆਵੇ ਤੁਸੀਂ ਕਿ- ਕਿਹੜੀ ਕਿੱਥੋਂ ਬੋਲਦੇ ਆ ਤੁਸੀਂ?
ਮੈਂ ਤਾਂ ਮੈਂ ਕਿਹਾ ਆਪੇ ਸਮਝਾਊਗਾ।
ਹੂੰ।
ਆਂਦਾ ਬਹਿ। ਮੈਂ ਕਿਹਾ ਮੈਂ ਨਹੀਂ ਬਹਿਣਾ।
ਅੱਛਾ ਜੀ।
ਕਹਿੰਦਾ ਜਾਣਾ ਨਹੀਂ? ਮੈਂ ਕਿਹਾ ਮੈਂ ਨਹੀਂ ਜਾਣਾ।
ਹੂੰ।
ਕਿਉਂ? ਮੈਂ ਕਿਹਾ ਇੱਥੇ ਮੇਰੇ ਰਿਸ਼ਤੇਦਾਰ ਨੇ, ਮੇਰੀਆਂ ਮਾਸੀਆਂ, ਮੇਰੀਆਂ ਭੂਆ, ਮੇਰੇ ਇੱਥੇ ਪੱਚੀ ਤੀਹ ਘਰ ਨੇ।
ਅੱਛਾ। ਅੱਛਾ ਜੀ। ਤੁਹਾਡੀ ਰਿਸ਼ਤੇਦਾਰੀ ਦਿੱਲੀ ਦੇ ਵਿੱਚ ਸੀਗੀ?
ਬਹੁਤ ਬਹੁਤ ਬੇ- ਬੇਅੰਤ।
ਹੈਗੀ ਹੈ। ਅੱਛਾ ਜੀ, ਠੀਕ ਹੈ ਜੀ।
ਤੇ ਉਹ ਹੁਣ ਮੇਰੇ ਜਿਹੜੇ ਭੂਆ ਦੇ ਮੁੰਡੇ ਆ, ਮਾਸੀ ਦੇ ਮੁੰਡੇ ਆ, ਉਹ ਸਾਰੇ ਹਮ ਉਮਰ ਨੇ ਸਾਰੇ ਹੀ।
ਹਾਂਜੀ।
ਤੇ ਚੰਗਾ ਪਿਆਰ, ਹਾਸਾ ਖੇਡਾ, ਸ਼ੁਗਲ ਮੇਲਾ।
ਬਿਲਕੁਲ ਜੀ, ਜਾਣਦੇ ਆ। ਹੂੰ। ਅੱਛਾ ਅੱਛਾ।
ਮੈਂ ਸਿੱਧਾ ਉਥੋਂ ਟੈਕਸੀ ਫੜੀ।
ਨਹੀਂ, ਤੁਹਾਨੂੰ ਇਹ ਨਹੀਂ ਵੀ ਕੁਛ ਨਹੀਂ ਕਿਹਾ ਵੀ ਵੀ ਕਾਹਤੇ ਚੱਲ ਜਾਣਾ ਜਾਂ ਤੁਸੀਂ ਗਾ ਲਿਆ ਜਾਂ ਕਿੱਦਾਂ, ਇੱਦਾਂ ਦੀ ਗੱਲ ਹੋਈ?
ਮੈਂ ਕਿਹਾ ਮੈਂ ਆ ਜਾ, ਮੈਂ ਕਿਹਾ ਮੈਂ ਆ ਜਾਵਾਂਗਾ।
ਅੱਛਾ, ਤੁਸੀਂ ਉਹਨਾਂ ਨੂੰ ਕਹਤਾ ਵੀ ਮੈਂ ਆ ਜਾਊਂ, ਪਹੁੰਚ ਜਾਊਂਗਾ।
ਆਂਦਾ ਖੜ ਆ, ਆਂਦਾ ਖਾੜੇ ਬੁੱਕ ਨੇ ਜਾਂਦੇ ਆ ਆ ਬੁੱਕ।
ਅੱਛਾ, ਖਾੜੇ ਬੋਕਿਆ, ਖਾੜੇ ਵੀ ਲਾਉਣੇ ਜਾਂਦੇ ਆ, ਇਹਦਾ ਧਿਆਨ ਰੱਖੋ।
ਉਹ ਮੈਂ ਕਿਹਾ ਤੂੰ ਚੱਲ, ਮੈਂ ਆ ਜਾਵਾਂਗਾ। ਮੈਂ ਕਿਹਾ
ਅੱਛਾ ਅੱਛਾ, ਕਿਉਂਕਿ ਪਿਆਰ ਤਾਂ ਤੁਹਾਡਾ ਵੀ ਮੇਰੇ ਹਿਸਾਬ ਨਾਲ ਮੈਂ ਸਟੇਜ ਤੇ ਵੀ ਦੇਖਿਆ, ਪਿਆਰ ਬਹੁਤ ਸੀਗਾ ਇਹ ਚਮਕੀਲੇ ਨਾਲ ਬਹੁਤ ਸੈਟਿੰਗ ਸੀ ਤੁਹਾਡੀ,
ਆਹ ਸਾਡੀ ਸੈਟਿੰਗ ਇੰਨੀ ਸੀ ਵੀ ਇੱਕ ਮਿੰਟ ਨਹੀਂ ਸਾਡਾ ਇੱਕ ਦੂਜੇ ਬਾਰੇ ਕਨੈਕਟ ਹੋ ਗਿਆ ਬੁੱਕ ਨੇ।
ਕਨੈਕਸ਼ਨ ਟੁੱਟਦਾ ਨਹੀਂ ਸੀ ਤੁਹਾਡਾ, ਕਨੈਕਸ਼ਨ ਜੁੜਿਆ ਰਹਿੰਦਾ ਸੀ। ਅੱਛਾ ਜੀ।
ਮੈਂ ਕਿਹਾ ਹੁਣ ਪਿ੍ਥੀਪਾਲ ਸਿੰਘ, ਗੱਲ ਇਹ ਹੈ ਵੀ ਹੁਣ ਇੱਥੋਂ ਤੂੰ ਜਾ ਨਾ, ਜੇ ਤੂੰ ਗਿਆ ਉਹਨੇ ਤੈਨੂੰ ਲੈ ਜਾਣਾ
ਅੱਛਾ ਜੀ। ਉਹ ਤਾਂ ਦੇਖੋ ਜੀ, ਉਹ ਆ ਜਾਂਦਾ, ਤੁਹਾਡੀ ਉਹ ਸੈਟਿੰਗ ਇਦਾਂ ਦੀ ਜਾਂ ਪਿਆਰ ਇੰਨਾ ਸੀ ਜਾਂ ਜੁੜੇ ਹੋਏ ਇੰਨੇ ਸੀ, ਤੁਸੀਂ ਸਾਥ ਤੋਂ ਵੀ ਨਹੀਂ ਛੱਡ ਹੋਣਾ ਸੀ, ਤੁਸੀਂ ਵੀ ਨਾਲ ਜਾਣਾ ਜਾਣਾ ਸੀਗਾ।
ਨਾਲ। ਉਹਦੀ ਮੰਨੀ ਮੈਂ। ਉਦੋਂ ਫੋਨ ਬੰਦ ਹੁੰਦੇ ਨਹੀਂ ਸੀ, ਫਿਰ ਮੈਨੂੰ ਫੋਨ ਕਰ ਲਏ।
ਅੱਛਾ ਜੀ। ਹੂੰ ਹੂੰ। ਆਹੋ, ਫੋਨ ਵੀ ਕਾਹਨਾਂ ਕਰਨਾ, ਉਦੋਂ ਤਾਂ ਘਰ ਵਾਲੇ ਫੋਨ ਵੀ ਨਹੀਂ ਹੁੰਦੇ ਸੀਗੇ।
ਠੀਕ ਹੈ। ਲਓ ਜੀ, ਅਸੀਂ ਉੱਥੇ ਬੜੀਆਂ ਮੌਜਾਂ ਨਾਲ ਕਦੀ ਮਾਸੀ ਘਰ, ਕਦੀ ਭੂਆ ਘਰ, ਕਦੀ ਕਿਸੇ ਘਰ, ਕਦੀ ਮਾਮੇ।
ਹਾਂਜੀ। ਅੱਛਾ ਜੀ।
ਉੱਥੇ ਮੇਰੇ ਸੱਤ ਮਾਮੇ ਮੇਰੇ।
ਅੱਛਾ, ਤੁਸੀਂ ਮਤਲਬ ਉਹ ਆਪਣੇ ਉੱਥੇ ਆਰਾਮ ਨਾਲ ਟੈਗ ਹੈ, ਇਹ ਜਿੱਦਾਂ ਮਰਜ਼ੀ ਲਾਉਂਦੇ ਲਾਈ ਗਏ, ਕਰੀ ਗਏ।
ਮੈਂ ਉੱਥੇ ਜੀ ਆ ਮੈਂ ਮਹੀਨਾ ਜੀ ਉੱਥੇ ਰਿਹਾ ਫਿਰ।
ਅੱਛਾ ਜੀ।
ਮੈਂ ਕਿਹਾ ਆਪੇ ਕੋਈ ਨਾ ਕੋਈ ਮੈਂ ਕਿਹਾ ਕੋ ਬੰਦਾ ਕੋਈ ਰੱਖ ਲੂਗਾ ਆਪੇ, ਮੈਂ ਜਾ ਆ।
ਮਹੀਨੇ 'ਚ ਸੈਟਿੰਗ ਇਹਨਾਂ ਦੀ ਹੋ ਗਈ ਹੋਣੀ ਇੱਧਰ ਜੋ ਹੋਣਾ। ਹਾਂਜੀ, ਬਿਲਕੁਲ, ਫੇਰ ਜਾਊਗਾ।
ਫਿਰ ਮੈਂ ਮਹੀਨਾ ਆ ਗਿਆ, ਉੱਥੋਂ ਆਇਆ, ਫਿਰ ਮੈਂ ਘਰੇ ਰਿਹਾ ਇੱਥੇ।
ਅੱਛਾ ਜੀ। ਅੱਛਾ ਜੀ।
ਫਿਰ ਵੀ ਫਿਰ ਮੈਂ ਜਦੋਂ
ਤੇ ਰਹਿੰਦੇ ਤੁਸੀਂ ਉਦੋਂ ਕਿੱਥੇ ਸੀਗੇ ਜਦੋਂ?
ਮੈਂ ਸ਼ਹਿਰ ਦੇ ਵਿੱਚ ਅਸਵੰਡੀ, ਜਿੱਥੇ ਜੇਲ੍ਹ ਹੈ, ਪਹਿਲਾਂ ਪੁਰਾਣੀ ਜੇਲ੍ਹ ਹੁੰਦੀ ਸਿਵਲ ਹਸਪਤਾਲ।
ਲੁਧਿਆਣੇ, ਜੇਲ੍ਹ ਦੇ ਕੋਲ ਲੁਧਿਆਣੇ, ਉੱਥੇ ਰਹਿੰਦੇ ਸੀ ਤੁਸੀਂ ਉਦੋਂ?
ਹਾਂ, ਸ਼ਹਿਰ ਦੇ ਵਿੱਚ, ਸ਼ਹਿਰ ਦਾ ਸੈਂਟਰ ਹੈ ਉਹ।
ਅੱਛਾ ਜੀ। ਠੀਕ ਹੈ ਜੀ।
ਉਹ ਲੋ ਜੀ, ਮੈਂ ਆਇਆ ਤੇ ਆ ਫਿਰ ਇੱਥੇ ਵੀ ਮੈਂ ਪੰਜ ਸੱਤ ਦਿਨ ਮੈਂ ਘਰੋਂ ਬਾਹਰ ਬਾਹਰ ਨਹੀਂ ਗਿਆ।
ਅੱਛਾ ਜੀ। ਮਹੀਨੇ ਬਾਅਦ ਤੁਸੀਂ ਆਏ ਘਰ। ਹੂੰ। ਅੱਛਾ ਜੀ। ਅੱਛਾ ਜੀ।
ਫਿਰ ਇੱਕ ਦਿਨ ਮੈਂ ਦਫ਼ਤਰ ਗਿਆ, ਮੈਂ ਕਿਹਾ ਜਾ ਕੇ ਸੀ I D ਲਵਾਂ।
ਹੂੰ ਹੂੰ। ਅੱਛਾ ਜੀ।
ਮੈਂ ਗਿਆ ਤਾਂ ਉੱਥੇ ਮੈਨੂੰ ਕ- ਪਤਾ ਲੱਗਾ ਵੀ ਮਨਕੂ ਜਾਂਦਾ।
ਹੂੰ ਹੂੰ। ਅੱਛਾ, ਪਤਾ ਲੱਗ ਗਿਆ ਜੀ। ਅੱਛਾ ਜੀ।
ਮੈਂ ਕਿਹਾ ਸ਼ੁਕਰ ਆ ਉਹਦਾ, ਹੁਣ ਮੇਰੇ ਤੇ ਗੁੱਸਾ ਨਹੀਂ ਕਰੂਗਾ ਕਿ ਚੱਲ ਆ ਬੰਦਾ ਮਿਲ ਗਿਆ।
ਆਹ ਵੀ ਠੀਕ, ਉਹਨੂੰ ਬੰਦਾ ਮਿਲ ਗਿਆ, ਸੈਟਿੰਗ ਹੋ ਕੇ ਚੱਲੀ ਜਾਂਦਾ। ਹਾਂਜੀ।
ਹੁਣ ਇਹਦੇ ਕੋਲ ਮੈਂ ਲੁਕਿਆ ਕਰਾਂ ਵੀ ਮੇਰੇ ਕਿਤੇ ਮੱਥੇ ਨਾ ਲੱਗੇ।
ਆ ਮੱਥੇ ਲੱਗ ਕੇ ਫੇਰ ਕਹੂਗਾ ਵੀ ਆ ਜਾ ਵੀ ਆਪਾਂ ਨੂੰ ਫੇਰ ਪ੍ਰੋਗਰਾਮ ਲਾਉਣੇ ਪੈਣੇ, ਕਿਉਂ ਕਹਿਣਾ ਤੁਸੀਂ ਵੀ ਨਹੀਂ ਮੋੜ ਸਕਦੇ ਸੀ।
ਅਰੇ ਬਰੋਬਰ ਨਾ।
ਹਾਂਜੀ।
ਉਹ ਮੇਰੀ ਕਰਦਿਆਂ ਕਰਾਉਂਦਿਆਂ ਮੇਰੀ ਗੱਲ ਹੋਈ ਸੰਧੀਲੇ ਨਾਲ, ਅਹ ਪਰਮਿੰਦਰ ਸੰਧੂ ਨਾਲ।
ਅੱਛਾ। ਅੱਛਾ ਜੀ। ਬਿਲਕੁਲ।
ਉਹ ਕਹਿੰਦਾ ਤੂੰ ਜਾਂਦਾ ਨਹੀਂ? ਮੈਂ ਕਿਹਾ ਮੈਂ ਨਹੀਂ ਨਾ ਜਾਏਗਾ।
ਅੱਛਾ ਅੱਛਾ, ਆਪ ਤੁਸੀਂ।
ਕਹਿੰਦਾ ਸਾਡਾ ਚੱਲਿਆ ਕਰੇਗਾ? ਮੈਂ ਕਿਹਾ ਆਹੋ।
ਅੱਛਾ ਅੱਛਾ।
ਉਹਦੇ ਨਾਲ ਲੱਗਾ, ਉਹਦੇ ਨਾਲ ਵੀ ਇਹੋ ਜਿਹੀ ਸੈਟਿੰਗ ਹੋ ਗਈ, ਇਹ ਤੋਂ ਵੀ ਜ਼ਿਆਦਾ ਬੜੀ ਵਧੀਆ।
ਅੱਛਾ ਜੀ। ਤਾਂ ਉਹਨਾਂ ਉਹਨਾਂ ਨੂੰ ਕਦੀ ਕੋਈ ਚਿੱਠੀ ਜਾਂ ਉਹਨਾਂ ਨਾਲ ਤਾਂ ਨਹੀਂ ਸੀ ਇੱਦਾਂ ਦੀ ਗੱਲ ਹੋਈ ਕੋਈ ਵੀ ਤੁਸੀਂ ਆਹ ਨਹੀਂ ਕਰਨਾ ਜਾਂ ਆਹ ਨਹੀਂ ਕਰਨਾ?
ਨਹੀਂ ਹੋਰ ਨਹੀਂ ਨਹੀਂ ਦੇਖੇ ਆਈ ਉਹ ਤੋਂ ਕਰਾ ਦੱਸਦਾ ਕੋਈ, ਲੇਕਿਨ ਗੱਲ ਨਹੀਂ ਕੋਈ ਬਾਹਰ ਆਈ।
ਹਾਂਜੀ, ਨਹੀਂ ਤਾਂ ਮੈਨੂੰ ਲੱਗਦਾ ਨਹੀਂ ਫਿਰ। ਅੱਛਾ ਅੱਛਾ ਜੀ।
ਫਿਰ ਪ- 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 ਪਰਮਿੰਦਰ ਸੰਧੂ, ਸੰਧੀਲਾ, ਇਹਨਾਂ ਨਾਲ ਮੈਂ ਲੱਗਾ ਰਿਹਾ ਜੀ।
ਹੂੰ ਹੂੰ।
ਫਿਰ ਚਾਰ ਪੰਜ ਮਹੀਨੇ ਮੈਂ ਕੰਮ ਇਹਨਾਂ ਨਾਲ ਕੀਤਾ
ਵਧੀਆ ਪ੍ਰੋਗਰਾਮ ਸੀ। ਅੱਛਾ, ਇਹਨਾਂ ਨੇ ਕੀਤਾ। ਅੱਛਾ ਜੀ।
ਤੇ
ਫਿਰ ਮੈਂ ਪਾਰਸ ਨਾਲ ਵੀ ਤੁਹਾਨੂੰ ਦੇਖਿਆ ਸੀ ਇੱਕ ਖੜੇ ਤੇ,
ਉਹ ਫਿਰ ਉਹ ਤਾਂ ਬੜੇ ਬਾਅਦ ਚ ਹੋਏ ਨੇ ਕੰਮ ਪਾਰਸਾਂ ਉਹ ਚੱਲ ਉਹ
ਇਹ ਉਹਦੇ ਨਾਲ ਊਸ਼ਾ ਕਿਰਨ ਪਾਰਸ ਦੇ ਨਾਲ ਤੇ ਨਾਲ ਤੁਸੀਂ ਆ। ਉਸ ਵੇਲੇ ਥੋੜ੍ਹਾ ਜਿਹਾ ਤੁਹਾਡਾ ਹੁਲੀਆ ਹੋਰ ਪਛਾਣ ਨਹੀਂ ਹੁੰਦਾ।
ਅਸੀਂ ਉਹ ਮੈਂ ਬਾਹਰੋਂ ਆਇਆ ਸੀ, ਬਾਹਰ ਲਾ ਕੇ ਸਾਲ ਲਾ ਗਿਆ ਨਾ ਇੰਗਲੈਂਡ।
ਹਾਂਜੀ ਹਾਂਜੀ। ਲਾ ਕੇ ਆਇਆ, ਬਸ ਬਸ।
ਬ- ਉਦੋਂ ਮੈਂ ਉਦੋਂ ਉਦੋਂ ਉੱਥੇ ਵੀ ਮੈਨੂੰ ਕਹਿੰਦੇ ਸੀ, ਕਹਿੰਦੇ ਉਹ ਤਾਂ ਇੰਨਾ ਸਿਹਤ ਬਣਾ, ਤੈਨੂੰ ਘਰ ਨਹੀਂ ਪਛਾਣਨਾ।
ਗੋਰੇ ਚਿੱਟੇ ਹੋਏ ਸੀ, ਥੋੜਾ ਸ਼ੇਪ ਸ਼ੂਪ ਕੀਤੀ ਸੀ। ਹਾਂਜੀ।
ਔਰ ਵਾਕਈ ਮੈਂ ਜਦੋਂ ਘਰੇ ਆਇਆ
ਅੱਛਾ ਅੱਛਾ, ਨਹੀਂ ਨਹੀਂ, ਉਦੋਂ ਮੈਂ ਵੀ ਦੇਖਿਆ ਉਹ ਅਖਾੜੇ ਦੇ ਵਿੱਚ ਤੁਸੀਂ ਬਹੁਤ, ਦਰਸ਼ਕਾਂ ਨੂੰ ਦਿਖਾਵਾਂਗੇ ਤੁਹਾਡੀ ਸ਼ਕਲ।
ਬਹੁਤ ਆਲੂ ਵਰਗਾ ਮੂੰਹ ਹੋ ਗਿਆ ਚਿੱਟਾ। ਆ ਹੈਗੀ ਪਾਰਸੀ ਵਿੱਚ ਹੈਗੀ ਮੂਵੀ, ਮੈਂ ਵੇਖੀ।
ਹਾਂਜੀ ਹਾਂਜੀ, ਬਿਲਕੁਲ ਹੈਗੀ। ਹਾਂਜੀ।
ਤੇ ਉਦੋਂ ਮੈਂ ਬਾਹਰੋਂ ਆਇਆ ਸੀ ਇੰਗਲੈਂਡ ਤੋਂ, ਆਉਂਦੇ ਹੀ ਮੈਨੂੰ ਖੜੇ ਲੈ ਗਿਆ।
ਅੱਛਾ ਜੀ।
ਜੇ ਮੈਂ ਘਰੇ ਸਮਾਨ ਰੱਖਿਆ ਤੇ ਮੈਂ ਆ ਗਿਆ ਤੇ ਆਇਆ ਦਫ਼ਤਰ ਆਇਆ ਤੇ ਪਾਰਸ ਕਹਿੰਦਾ ਚੱਲ ਬਈ ਇੱਥੇ ਖੜਾ ਸੀ ਮਿਲਰ ਗਾਰਡਨ, ਪੰਦਰਾਂ ਅਗਸਤ।
ਅੱਛਾ ਜੀ। ਹੂੰ। ਅੱਛਾ ਜੀ।
ਹਾਂ, ਮੈਨੂੰ ਯਾਦ ਆ, ਮੈਂ ਅਗਸਤ ਵਿੱਚ ਆਇਆ ਸੀ।
ਹੂੰ। ਅੱਛਾ ਜੀ।
ਉੱਥੇ ਸਾਹ ਲਿਆ।
ਹੂੰ।
ਉਹ ਜਦੋਂ ਮੈਂ ਕੱਪੜੇ ਤੋਂ ਮੈਂ ਪਾਏ ਗਰਮ ਸਵੈਟਰ ਸੁਵੈਟਰ, ਜਰਸੀ ਜੁਰਸੀ।
ਅੱਛਾ ਜੀ।
ਜਦੋਂ ਏਅਰਪੋਰਟ ਤੋਂ ਬਾਹਰ ਨਿਕਲਿਆ ਤੇ ਗਰਮੀ ਭੈਣ ਚੋ, ਬਾਰਾਂ ਤੇਰਾਂ ਅਗਸਤ ਨੂੰ ਆਇਆ ਮੈਂ।
ਅੱਛਾ ਅੱਛਾ ਜੀ।
ਮੈਨੂੰ ਮੈਨੂੰ ਤਾਂ ਪਵੇ ਗਸ਼।
ਅੱਛਾ, ਵੀ ਗਰਮੀ ਬੜੀ ਆ। ਆਹੋ, ਇੰਗਲੈਂਡ ਤੋਂ ਆ ਕੇ ਤਾਂ ਇਦਾਂ ਹੀ ਲੱਗਦਾ ਸੀ ਵੀ ਗਰਮੀ ਨੂੰ ਡਰਦੇ ਭੱਜ ਦੇ ਸੀ ਕਿਤੇ।
ਮੈਂ ਫਟਾਫਟ ਫਟਾਫਟ ਟੈਕਸ ਕੀਤੀ, ਮੈਂ ਕਿਹਾ ਏਸੀ ਚਲਾ ਚੱਲ, ਮੈਂ ਹੁਣ ਚੜੀ।
ਹਾਂਜੀ। ਅੱਛਾ ਅੱਛਾ, ਆਹ ਠੰਡੀ ਹਵਾ ਵਾਏ। ਅੱਛਾ ਜੀ।
ਉਹ ਫਿਰ ਮੈਂ ਉਹਦੇ ਨਾਲ ਲੱਗਾ ਰਿਹਾ।
ਹਾਂਜੀ।
ਉਦੋਂ ਬਾਅਦ ਚੌਂ ਪੰਜਾਂ ਮਹੀਨਿਆਂ ਬਾਅਦ ਮੈਨੂੰ ਇਹ ਅਚਾਨਕ ਟੱਕਰ ਗਿਆ।
ਹਾਂਜੀ। ਕਿੱਥੇ ਟੱਕਰਿਆ ਜੀ?
ਇਹ ਟੱਕਰ ਇੱਦਾਂ ਗਿਆ, ਅਸੀਂ ਆਉਂਦੇ ਪਏ ਹਾਂ ਪ੍ਰੋਗਰਾਮ ਤੋਂ ਸੰਧੀਲੇ ਨਾਲ
ਇਹ ਸੰਦੀਲੇ ਨਾਲ ਤੁਸੀਂ ਪ੍ਰੋਗਰਾਮ ਤੋਂ ਆਉਂਦੇ ਸੀ?
ਵਾਪਸੀ ਆਉਂਦੇ ਸੀ, ਸ਼ਾਮ ਦੇ ਛੇ ਕੁ ਵਜੇ ਉਹਨੇ ਗਰਮੀਆਂ ਮਰਦੇ ਮਹੀਨੇ ਛੇ ਅਜੇ ਦਿਨ ਹੀ ਹੁੰਦਾ, ਸਾਢੇ ਪੰਜ ਛੇ ਹੋਣਗੇ।
ਅੱਛਾ ਜੀ। ਅੱਛਾ ਜੀ। ਠੀਕ ਹੈ ਜੀ। ਹੂੰ।
ਤੇ ਉਧਰੋਂ ਅਸੀਂ ਅੱਗੇ ਆਏ, ਪਿੱਛੇ ਹੈ। ਇਹਨੇ ਕਾਰ ਰੋਡ ਦੇ ਉੱਤੇ ਉਹ ਅਸਰਾਬੇ ਦੇ ਕੋਲ
ਇਹ ਰੋਡ ਸੜਕ ਦੇ ਉੱਪਰ ਹੀ, ਜੀਟੀ ਰੋਡ ਤੇ ਇਹ ਵੀ ਆਉਂਦੇ ਆ, ਤੁਸੀਂ ਵੀ ਆਉਂਦੇ ਆ। ਅੱਛਾ, ਤੁਸੀਂ ਦੇਖ ਲਿਆ ਹੈ।
ਇਹਨੇ ਵੇਖ ਲਿਆ ਗੱਡੀ ਗੱਡੀ ਸੰਧੀਲੇ ਦੀ ਹੈ।
ਇਹ ਚਮਕੀਲੇ ਨੇ ਦੇਖ ਲਿਆ। ਅੱਛਾ ਅੱਛਾ।
ਤੇ ਉੱਥੇ ਇਹਨੇ ਗੱਡੀ ਅੱਗੇ ਲਾ ਕੇ ਰੋਕ ਲਈ, ਅਸੀਂ ਵੀ ਰੁਕੇ।
ਅੱਛਾ, ਚਮਕੀਲੇ ਨੇ ਤੁਹਾਨੂੰ ਰੋਕ ਲਿਆ ਰਸਤੇ ਦੇ ਵਿੱਚ ਹੀ।
ਗੱਲਾਂ ਬਾਤਾਂ ਮਾਰਦੇ ਸਾਰੇ।
ਇਹ ਉਹ ਛੇ ਤਰੀਕ ਵਾਲੀ ਗੱਲ ਤਾਂ ਨਹੀਂ?
ਛੇ ਵਾਲੀ, ਛੇ ਵਾਲੀ,
ਅੱਛਾ ਜੀ, ਇਹ ਗੱਲ ਜਿਹੜੀ ਕਰਦੇ ਆ ਤੁਹਾਨੂੰ ਦੱਸਣ ਲੱਗੇ ਆ, ਇਹ ਛੇ ਮਾਰਚ ਦੀ ਗੱਲ, ਅੱਠ ਤਰੀਕ ਨੂੰ ਡੈਥ ਹੁੰਦੀ ਹੈ।
ਛੇ ਮਾਰਚ
ਛੇ ਮਾਰਚ ਨੂੰ ਇਹਨਾਂ ਨੂੰ ਰਸਤੇ ਦੇ ਵਿੱਚ ਚਮਕੀਲਾ ਰੋਕਦਾ ਸੰਦੀਲੇ ਦੇ ਨਾਲ ਪ੍ਰੋਗਰਾਮ ਆਉਂਦਿਆਂ ਨੂੰ।
ਅਮਰੀਕਾ ਦੇ ਆਉਣ ਤੋਂ ਬਾਅਦ।
ਹਾਂਜੀ। ਅੱਛਾ ਜੀ।
ਰੋਕਿਆ ਤੇ ਗੱਲਾਂ ਬਾਤਾਂ ਕਰਦੇ ਰਹੇ ਆਪਸ ਵਿੱਚ, ਖਲੋ ਕੇ ਖਲੋ ਕੇ ਸਾਰੇ ਖੜ ਗਏ।
ਉੱਥੇ ਖੜ ਕੇ ਗੱਲਾਂ ਹੋਈਆਂ ਜਾਂ ਬੈਠੇ ਬੈਠੇ? ਅੱਛਾ ਜੀ, ਖੜ ਕੇ ਕੀ ਕਿਹਾ ਤੁਹਾਨੂੰ?
ਆਹ ਕੁੜੀ ਕੁ- ਆਹ ਕੁੜੀ ਕੋ ਜਾ ਵੜੀ ਕਾਰ 'ਚ, ਅਸੀਂ ਖੜੇ ਰਹੇ ਬਾਹਰ।
ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ, ਅੱਛਾ ਜੀ।
ਫਿਰ ਜਦੋਂ ਕਹੀਏ ਵੀ ਚੱਲੀਏ, ਆਉਣ ਲੱਗੇ ਤੇ ਮੈਨੂੰ ਇਹਨਾਂ ਜੱਫੀ ਪਾ ਲਈ, ਐਨ ਸਾਈਡ 'ਤੇ ਲੈ ਗਿਆ।
ਅੱਛਾ, ਵਕਤ ਤੇ ਲੈ ਗਿਆ ਤੁਹਾਨੂੰ ਪਾਸੇ।
ਹਾਂ, ਆਂਦਾ ਆ ਜਾ ਹੁਣ, ਕਹਿੰਦਾ ਸਵਾਦ ਨਹੀਂ ਆਉਂਦਾ ਯਾਰ।
ਅੱਛਾ ਜੀ। ਅੱਛਾ।
ਉਹ ਮੈਂ ਯਾਰ ਮੈਂ ਆ ਤੇ ਜਾਵਾਂ ਆ।
ਹੂੰ
ਮੈਂ ਕਿਹਾ ਸਰ ਜੇ ਮੈਂ ਛੱਡਤਾ ਇਹਨੂੰ ਖੜੇ ਪੈਰ, ਮੈਂ ਕਿਹਾ ਇਹਨੇ ਤਾਂ ਭੈਣ ਚੋਦ ਮੈਨੂੰ ਅੰਦਰ ਕਰਾ ਦੇਣਾ।
ਹੂੰ।
ਇਹ ਇਹਦੀ ਇਹਦੀ ਮੈਂ ਕਿਹਾ ਵਾਕਫ ਬੜੀ ਭੈਣ ਚੋਦ ਪੁਲਿਸ ਦੀ।
ਆਹ ਫੜ ਕੇ ਵੀ ਪੁਲਿਸ ਦੀ। ਅੱਛਾ ਜੀ।
ਮੈਂ ਕਿਹਾ ਮੈਂ ਕੀ ਕਰਾਂਗਾ? ਮੈਂ ਕਿਹਾ ਮੈਂ ਕੋਈ ਬਹਾਨਾ ਬੁਨਾ ਪਾਉਣਾ, ਕੋਈ ਡਰਾਮਾ ਕਰਦਾ ਮੈਂ, ਤੇ ਮੈਂ ਆ ਜਾਵਾਂਗਾ ਤੇਰੇ ਕੋਲ ਦੋ ਚਾਰ ਦਿਨ, ਮੈਂ ਕਿਹਾ ਟਾਈਮ ਦੇ।
ਅੱਛਾ, ਵੀ ਫਸ ਗਿਆ ਹੁਣ। ਅੱਛਾ ਅੱਛਾ ਜੀ, ਅੱਛਾ ਜੀ, ਵੀ ਕੱਢ ਕੱਢ ਕੇ ਆ ਜਾਊਂਗਾ।
ਉਹ ਲੋ ਜੀ ਆਂਦਾ ਵੀ ਚੱਲ ਦਫ਼ਤਰ ਆ, ਬਹਿ ਕੇ ਗੱਲ ਕਰਦੇ ਆ।
ਅੱਛਾ ਜੀ। ਅੱਛਾ, ਚਮਕੀਲੇ ਕਹਿੰਦੇ ਵੀ ਦਫ਼ਤਰ ਸਾਡੇ ਆਇਓ, ਆਪਾਂ ਬਹਿ ਕੇ ਗੱਲ ਕਰਦੇ ਹਾਂ।
ਹਾਂ, ਇਹ ਤਾਂ ਸਿੱਧਾ ਦ- ਦਫ਼ਤਰ ਆ ਗਏ, ਅਸੀਂ ਚੱਲ ਗਏ ਉਹਦੇ ਘਰੇ ਆਪਣੇ ਮੰਦਰ ਸੰਧੂ ਦੇ।
ਹੂੰ। ਅੱਛਾ, ਤੁਸੀਂ ਉਹਦੇ ਘਰੇ ਚਲੇ ਗਏ।
ਉਹ ਪੈਸੇ ਲੈਣੇ ਸੀ ਨਾ, ਇਕੱਲੇ ਇਕੱਲੇ ਨੇ ਪੈਸੇ ਲਏ।
ਅੱਛਾ, ਠੀਕ ਹੈ ਜੀ, ਹਿਸਾਬ ਕਿਤਾਬ ਕਰਨ ਸਾਰਿਆਂ ਨੂੰ ਦੇਣੇ ਸੀ।
ਇਹ ਉੱਥੇ ਬੈਠਾ ਰਿਹਾ, ਦਸ ਦਸ ਮਿੰਟ ਬੈਠਾ ਕੇ ਵੀਹ ਮਿੰਟ ਬੈਠਾ।
ਹੂੰ। ਬਿਲਕੁਲ।
ਅਸੀਂ ਉੱਥੋਂ ਪੀ ਕੇ ਰਕਸ਼ਾ ਕੀਤਾ।
ਅੱਛਾ ਜੀ।
ਮੈਂ ਜਦੋਂ ਦਫ਼ਤਰ ਆਇਆ, ਮੈਂ ਕਿਹਾ ਚਮਕੀਲਾ, ਉਹ ਕਹਿੰਦੇ ਤੈਨੂੰ ਉਡੀਕ ਕੇ ਚਲਾ ਗਿਆ ਤਾਂ ਹੋ ਕੇ ਚਲਾ ਗਿਆ।
ਹੂੰ ਹੂੰ ਹੂੰ। ਅੱਛਾ।
ਮੈਂ ਚਲ ਕੋਈ ਗੱਲ ਨਹੀਂ।
ਠੀਕ ਹੈ।
ਬਾਅਦ 'ਚ ਫਿਰ ਮੈਂ ਘਰ
ਅੱਛਾ, ਜਦੋਂ ਦਫ਼ਤਰ ਗਏ ਆ, ਤੁਹਾਨੂੰ ਉਡੀਕ ਕੇ ਚਮਕੀਲਾ ਦਫ਼ਤਰ 'ਚੋਂ ਵੀ ਚਲੇ ਗਿਆ, ਮਤਲਬ ਮੁੜ ਕੇ ਨਹੀਂ ਮੇਲ ਹੋਏ, ਖੜਿਆਂ ਦੇ ਮੇਲ ਜਿਹੜੇ ਹੋਣੇ ਸੀ ਉੱਥੇ, ਉਹ ਆਖਰੀ ਮੇਲਾ ਤੁਹਾਡਾ ਉਹਨਾਂ ਨਾਲ ਹੋ ਗਿਆ।
ਚਲਾ ਗਿਆ। ਬਸ ਉੱਥੇ ਜਿਹੜੀ ਦੋ ਦੋ ਗੱਲਾਂ ਹੋਈਆਂ ਜਿਹੜੀਆਂ।
ਤੇ ਉਦੋਂ ਕੁਛ ਕੋਈ ਡਰੇ ਹੋ ਜਾਂ ਘਬਰਾਏ ਜਾਂ ਕੋਈ ਦਿਮਾਗ 'ਚ ਇੱਦਾਂ ਦੀ ਕੋਈ ਟੈਨਸ਼ਨ?
ਨਹੀਂ ਨਹੀਂ ਨਹੀਂ, ਘਰ ਤਾਂ ਹੈ ਹੀ ਨਹੀਂ ਉਹਦੇ।
ਉਹ ਉਦੋਂ ਵੀ ਕੁਛ ਵੀ ਨਹੀਂ ਸੀ, ਕੋਈ ਮਾਰਨ ਵਾਲੀ ਗੱਲ ਉਦੋਂ ਵੀ ਦਿਮਾਗ 'ਚ ਨਹੀਂ ਸੀ ਹੈਗੀ।
ਨਾ ਨਾ ਨਾ, ਕੋਈ ਨਹੀਂ ਦਿਮਾਗ 'ਚ।
ਠੀਕ ਠੀਕ।